ਅੱਜ ਅਸੀਂ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਫੈਲ ਰਹੀਆਂ, ਉਹਨਾਂ ਦੇ ਸੰਬੰਧ ਦੇ ਵਿੱਚ ਅਸੀਂ ਗੱਲ ਕਰਾਂਗੇ। ਸਾਡੇ ਨਾਲ ਨੇ ਸੀਨੀਅਰ ਮੋਸਟ ਪਰਸਨ ਸਰਦਾਰ ਪਰਮਿੰਦਰ ਸਿੰਘ ਜੀ ਗਿੱਲ। ਕੁਰੀਤੀਆਂ ਦਾ ਵਿਸ਼ਾ ਅਲੱਗ-ਅਲੱਗ ਹੁੰਦਾ ਸਾਡਾ ਹਰ ਵਾਰ, ਤੇ ਅਸੀਂ ਇਸ ਵਾਰ ਜਿਹੜਾ ਸਾਡਾ ਕੋਲ ਟੌਪਿਕ ਆ, ਸਭ ਤੋਂ ਜਿਹੜਾ ਮੇਨ ਬੱਚਿਆਂ ਦੇ ਉੱਤੇ ਹੈਵੀ ਹੋਇਆ, ਬੱਚਿਆਂ ਦੇ ਨਾਲ ਨਾਲ ਅੱਜ ਕੱਲ੍ਹ ਜੇ ਬਜ਼ੁਰਗਾਂ ਦੀ ਗੱਲ ਕਰ ਲਈਏ ਤਾਂ ਬਜ਼ੁਰਗਾਂ ਦੇ ਉੱਤੇ ਵੀ ਅੱਜ ਕੱਲ੍ਹ ਉਹ ਜਿਹੜਾ ਮੋਬਾਇਲ ਦਾ ਜਿਹੜਾ ਵਿਸ਼ਾ ਉਹ ਬੜਾ ਭਾਰੀ ਹੋਇਆ ਹੋਇਆ। ਉਹਦੇ ਸੰਬੰਧ 'ਚ ਅੱਜ ਅਸੀਂ ਗੱਲ ਕਰ ਰਹੇ ਹਾਂ। ਸਰਦਾਰ ਪਰਮਿੰਦਰ ਸਿੰਘ ਜੀ ਗਿੱਲ ਨੇ, ਬਹੁਤ ਸੀਨੀਅਰ ਮੋਸਟ ਪਰਸਨ ਨੇ ਤੇ ਮਾਸ ਮੀਡੀਆ ਵਿੰਗ ਦੇ ਵਿੱਚ ਇਹਨਾਂ ਦਾ ਕਾਫੀ ਤਜਰਬਾ, ਲੋਕਾਂ ਦੇ ਨਾਲ ਪਬਲਿਕ ਡੀਲਿੰਗ ਕਾਫੀ ਹੈ, ਸਕੂਲਾਂ ਕਾਲਜਾਂ ਦੇ ਵਿੱਚ ਵੀ ਇਹ ਵੱਡੀ ਪੱਧਰ ਤੇ ਜਾਂਦੇ ਆ। ਇਹਨਾਂ ਦੇ ਕੋਲੋਂ ਜਾਣਾਂਗੇ ਕਿ ਜਿਹੜਾ ਸਮਾਰਟਫੋਨ ਆ, ਮੋਬਾਇਲ ਦੀ ਯੂਜ਼ਿੰਗ ਆ, ਜਿਹਨੂੰ ਅਸੀਂ ਕਹਿੰਦੇ ਮੋਬਾਇਲ ਦੀ ਵਰਤੋਂ ਆ, ਜਾਂ ਵਰਤੋਂ ਕਹਿ ਲਈਏ ਜਾਂ ਦੁਰਵਰਤੋਂ ਕਰ ਰਹੇ ਬੱਚੇ, ਉਸ ਦੇ ਵਿਸ਼ੇ ਦੇ ਵਿੱਚ ਗੱਲ ਕਰਾਂਗੇ। ਸਰਦਾਰ ਪਰਮਿੰਦਰ ਸਿੰਘ ਸਾਡੇ ਨਾਲ ਨੇ। ਪਰਮਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ ਵੇਖਣ ਵਾਲੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਸ ਕਰਦੇ ਹਾਂ ਕਿ ਇਹ ਸੋਸ਼ਲ ਮੀਡੀਆ ਦਾ ਯੁੱਗ ਹੈ, ਜਿਵੇਂ ਕਿ ਸਭ ਨੂੰ ਪਤਾ ਹੈ, ਪਰ ਇਹਦੇ ਨਾਲ ਨਾਲ ਸਾਨੂੰ ਆਪਣਾ ਸਿਹਤ ਦਾ ਵੀ ਧਿਆਨ ਰੱਖਣਾ ਪਏਗਾ ਤੇ ਕਾਫੀ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਮੋਬਾਈਲ ਦੀ ਵਰਤੋਂ ਦੇ ਨਾਲ ਕਾਫੀ ਸਾਰੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹਦੇ ਬਾਰੇ ਆਪਾਂ ਅੱਜ ਡਿਸਕਸ ਕਰਾਂਗੇ ਜੀ।
ਪਰਮਿੰਦਰ ਸਿੰਘ ਜੀ, ਤੁਸੀਂ ਆਪਾਂ ਇੱਕ ਗੱਲ ਸੁਣੀ ਕਾਫੀ ਸਾਲ ਪਹਿਲਾਂ ਕਿ ਕਰ ਲਓ ਦੁਨੀਆ ਮੁੱਠੀ ਮੇਂ, ਤੇ ਮੈਨੂੰ ਲੱਗਦਾ ਸ਼ਾਇਦ ਵੀ ਅੱਜ ਉਹ ਜ਼ਮਾਨਾ ਆ ਗਿਆ ਕਿ ਉਹ ਮੋਬਾਇਲ ਨੇ ਦੁਨੀਆ ਮੁੱਠੀ ਦੇ ਵਿੱਚ ਕਰ ਲਈ ਆਪਣੀ।
ਹਾਂਜੀ ਹਾਂਜੀ ਜੀ ਜੀ
ਅੱਜ ਦੇਖਦੇ ਹਾਂ ਕਿ ਹਰ ਇੱਕ ਬੱਚਾ, ਚਾਹੇ ਉਹ ਜੰਮਦਾ ਬੱਚਾ 4-5 ਮਹੀਨੇ ਦਾ, 6 ਮਹੀਨੇ ਦਾ ਬੱਚਾ, ਸਾਲ ਦਾ, ਅੱਜ ਉਹ ਮੋਬਾਇਲ ਤੋਂ ਬਿਨਾਂ ਵੀ ਰਹਿ ਨਹੀਂ ਰਿਹਾ। ਠੀਕ ਹੈ। ਤੇ ਇਹਦੇ ਵਿਸ਼ੇ ਦੇ ਵਿੱਚ ਤੁਸੀਂ ਇਹ ਜਿਹੜੀਆਂ ਬੱਚੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪ੍ਰਭਾਵ ਪੈਣਗੇ ਮੋਬਾਈਲਾਂ ਦੇ, ਉਹ ਕੀ ਪੈਣਗੇ, ਉਹਦੇ ਬਾਰੇ ਸਾਨੂੰ ਥੋੜ੍ਹੀ ਡਿਟੇਲ ਦੱਸੋ ਜਾਣ।
ਦੇਖੋ ਜੀ, ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਸੋਸ਼ਲ ਮੀਡੀਆ ਇਸ ਵੇਲੇ ਬਹੁਤ ਜ਼ਿਆਦਾ ਜਾਗਰੂਕ ਹੈ ਔਰ ਜੇ ਆਪਾਂ ਕਹਿ ਦਈਏ ਕਿ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਇਹਦੀ ਵਿੱਚ ਜਿਹੜੀ ਹੈ ਇਹਦੀ ਇੰਨੀ ਕੁ ਪ੍ਰਚਲਨ ਹੋਇਆ ਹੋਇਆ ਹੈ ਤੇ ਜਿਹਦੇ ਕਾਰਨ ਕਰਕੇ ਆਮ ਜ਼ਿੰਦਗੀਆਂ ਜਿਹੜੀਆਂ ਹੈਗੀਆਂ ਉਹ ਪ੍ਰਭਾਵਿਤ ਹੋ ਰਹੀਆਂ ਨੇ। ਖਾਸ ਕਰਕੇ ਆਪਾਂ ਜੇ ਛੋਟੇ ਬੱਚਿਆਂ ਦੀ ਗੱਲ ਕਰਦੇ ਹਾਂ ਤੇ ਅੱਜ ਕੱਲ੍ਹ ਛੋਟੇ ਬੱਚੇ ਵੀ ਜਿਹੜੇ ਹੈ, ਉਹਨਾਂ ਨੂੰ ਵੀ ਉਹਨਾਂ ਦੇ ਜਿਹੜੇ ਪੇਰੈਂਟਸ ਹੈ ਉਹ ਮੋਬਾਈਲ ਦੇ ਦਿੰਦੇ ਨੇ ਕਿ ਲਓ ਤੁਸੀਂ ਇਹਦੇ ਵਿੱਚ ਰਾਈਮਸ ਦੇਖ ਲਓ ਜਾਂ ਤੁਸੀਂ ਕੋਈ ਹੋਰ ਆਪਣੇ ਕਾਰਟੂਨ ਦੇਖ ਲਓ। ਤਾਂ ਉਹਨਾਂ ਨੂੰ ਰੁਝਾਉਣ ਦੇ ਵਾਸਤੇ, ਉਹਨਾਂ ਨੂੰ ਖਿਲਾਉਣ ਦੇ ਵਾਸਤੇ ਵੀ ਜਿਹੜੇ ਮੋਬਾਈਲਾਂ ਦੀ ਵਰਤੋਂ ਜਿਹੜੀ ਹੈ ਕੀਤੀ ਜਾ ਰਹੀ ਹੈ, ਜਿਹੜੀ ਕਿ ਛੋਟੇ ਬੱਚਿਆਂ ਤੋਂ ਹੀ ਸਟਾਰਟ ਹੋ ਰਹੀ ਹੈ। ਤਾਂ ਮੇਰੇ ਖਿਆਲ ਇਹ ਬੱਚਿਆਂ ਲਈ ਜਿਹੜੀ ਬਹੁਤ ਹੀ ਖਤਰਨਾਕ ਸਾਬਤ ਹੋਏਗੀ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਕਾਫੀ ਸਾਰੀਆਂ ਇੱਦਾਂ ਦੀਆਂ ਪ੍ਰੋਬਲਮਾਂ ਆ ਸਕਦੀਆਂ ਨੇ, ਸਰੀਰਕ ਪ੍ਰੋਬਲਮਾਂ ਆ ਸਕਦੀਆਂ ਨੇ ਤੇ ਮਾਨਸਿਕ ਪ੍ਰੋਬਲਮਸ ਵੀ ਆ ਸਕਦੀਆਂ ਨੇ ਜੀ।
ਪਰਮਿੰਦਰ ਸਿੰਘ ਜੀ, ਆਪਾਂ ਦੇਖਦੇ ਹੁੰਦੇ ਜਦੋਂ ਆਪਾਂ ਛੋਟੇ ਹੁੰਦੇ ਸੀਗੇ ਤੇ ਜੇ ਕੋਈ ਛੋਟਾ ਬੱਚਾ ਸੀ ਤਾਂ ਉਹਨੂੰ ਘਰ ਦੇ ਕੀ ਕਰਦੇ ਸੀਗੇ, ਕੋਈ ਖਿਡੌਣੇ ਲੈ ਦਿੰਦੇ ਸੀ ਛੋਟੇ ਛੋਟੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਜੀ, ਕਿ ਬੱਚਾ ਜਿਹੜੀ ਔਰਤ ਸੀ ਉਹ ਕੰਮ ਕਰਦੀ ਹੁੰਦੀ ਸੀਗੀ ਤੇ ਕੋਲੇ ਬੈਠਾ ਬੱਚਾ ਜਿਹੜਾ ਉਹ ਖਿਡੌਣੇ ਖੇਲਣ ਲੱਗ ਪੈਂਦਾ ਸੀ।
ਖੇਲਣ ਲੱਗ ਜਾਂਦਾ ਬਿਲਕੁਲ ਜੀ।
ਪਰ ਅੱਜ ਆਹ ਇੱਕੋ ਹੀ ਖਿਡੌਣਾ ਸਾਡੇ ਹੱਥ 'ਚ ਆਇਆ ਹੋਇਆ ਔਰਤਾਂ ਦੇ ਵੀ, ਤੇ ਉਹੀ ਔਰਤ ਜਿਹੜਾ ਖਿਡੌਣਾ ਆਪਦੇ ਬੱਚੇ ਨੂੰ ਨਾਲ ਦੇ ਦਿੰਦੀ ਆ ਤੇ ਉਹ ਬੱਚਾ ਉਸ ਨੂੰ ਕਾਰਟੂਨ ਵਗੈਰਾ ਜਾਂ ਜਿਵੇਂ ਤੁਸੀਂ ਦੱਸਿਆ ਵੀ ਉਹ ਦੇਖ ਰਿਹਾ ਹੁੰਦਾ।
ਹਾਂਜੀ ਹਾਂਜੀ ਹਾਂ ਹਾਂ
ਸੋ ਇਹ ਜਿਹੜਾ ਰੁਝਾਨ ਆ ਨਾ, ਇਹ ਬਹੁਤ ਵੱਡੀ ਪੱਧਰ ਤੇ ਵੱਧ ਰਿਹਾ, ਦੇਖਣ ਚ ਆਇਆ।
ਹਾਂ, ਬਿਲਕੁਲ।
ਮੈਂ ਦੇਖਿਆ ਛੋਟੇ ਛੋਟੇ ਬੱਚੇ ਜਿਹੜੇ ਸਾਲ ਡੇਢ ਸਾਲ ਦੇ ਬੱਚੇ ਆ, ਜੇ ਉਹਨਾਂ ਨੂੰ ਖਾਣਾ ਵੀ ਖਵਾਉਣਾ, ਉਹਦੀ ਮਾਂ ਨੇ ਰੋਟੀ ਵੀ ਖਵਾਉਣੀ ਆ, ਤਾਂ ਉਹ ਮੋਬਾਈਲ ਦੇ ਉੱਤੇ ਪਹਿਲਾਂ ਉਹਨੂੰ ਕਾਰਟੂਨ ਲਾ ਕੇ ਦਊਗੀ, ਫਿਰ ਉਹਨੂੰ ਲਾਲਚ ਦੇ ਕੇ ਫਿਰ ਖਾਣਾ ਖਵਾਉਂਦੇ ਆ।
ਹਾਂ, ਬਿਲਕੁਲ ਏਦਾਂ ਹੀ।
ਦੇਖੋ, ਇਹ ਯੁੱਗ ਆ ਗਿਆ ਅੱਜ ਕੱਲ੍ਹ।
ਇੱਦਾਂ ਦਾ ਯੁੱਗ ਆ ਗਿਆ ਜੀ। ਜੇ ਪੁਰਾਣੇ ਸਮੇਂ ਦੀਆਂ ਆਪਾਂ ਜੇ ਆਪਣੇ ਬਚਪਨ ਦੀ ਗੱਲ ਕਰਦੇ ਹਾਂ ਤੇ ਸਾਡੇ ਮਦਰ ਫਾਦਰ ਕਿਵੇਂ ਉਹਨਾਂ ਸਾਨੂੰ ਰਝਾਉਂਦੇ ਹੁੰਦੇ ਸੀ, ਛੋਟੀ ਛੋਟੀਆਂ ਗੇਮਸ ਹੁੰਦੀਆਂ ਸੀ, ਉਹਨਾਂ ਦੇ ਵਿੱਚ ਲਗਾ ਦੇਣਾ। ਜਿਵੇਂ ਤੁਸੀਂ ਗੱਲ ਕਰਦੇ ਹੋ ਕਿ ਪਿੰਡਾਂ ਵਿੱਚ ਜੇ ਆਪਾਂ ਗੱਲ ਕਰਦੇ ਸੀ, ਛੋਟੇ ਛੋਟੇ ਲੱਕੜ ਦੇ ਗੱਡੇ ਮਿਲ ਜਾਂਦੇ ਹੁੰਦੇ ਸੀ ਖੇਲਣ ਵਾਲੇ, ਹੈ ਨਾ, ਉਹਦੇ ਨਾਲ ਬੱਚੇ ਖੇਡਦੇ ਹੁੰਦੇ ਸੀਗੇ, ਜਾਂ ਛੋਟੀ ਛੋਟੀਆਂ ਚੀਜ਼ਾਂ ਹੋਰ ਮਿੱਟੀ ਦੀਆਂ ਕੁਛ ਬਰਤਨ ਹੈ ਜਾਂ ਇੱਦਾਂ ਦੀਆਂ ਚੀਜ਼ਾਂ ਬਣਾਉਣੀਆਂ। ਤੋਂ ਅੱਜ ਕੱਲ੍ਹ ਜਿਵੇਂ ਪ੍ਰਚਲਨ ਉਹ ਹੁੰਦਾ ਸੀ ਕਿ ਗੇਮਾਂ ਖੇਲਣੀਆਂ, ਕੁਛ ਹੋਰ ਚੀਜ਼ਾਂ ਖੇਲਣੀਆਂ, ਅਤੇ ਉਹ ਚੀਜ਼ਾਂ ਜਿਹੜੀਆਂ ਬਿਲਕੁਲ ਹੀ ਵੱਖਰੀਆਂ ਹੋ ਗਈਆਂ ਨੇ। ਅੱਜ ਸਮਾਂ ਉੱਦਾਂ ਦਾ ਆ ਗਿਆ ਕਿ ਬੱਚਿਆਂ ਨੂੰ ਰੁਝਾਉਣ ਵਾਸਤੇ ਅਸੀਂ ਮੋਬਾਈਲ ਦੀ ਹੀ ਵਰਤੋਂ ਕਰ ਰਹੇ ਹਾਂ। ਈਵਨ ਟੀਵੀ ਵੀ ਅੱਜ ਕੱਲ੍ਹ ਘੱਟ ਗਿਆ ਹੈਗਾ ਬੱਚਿਆਂ ਦਾ, ਬਟ ਜਿਹੜਾ ਮੋਬਾਈਲ ਦਾ ਸਕਰੀਨ ਟਾਈਮ ਆ ਉਹ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਬੱਚਿਆਂ ਦੇ ਵਿੱਚ ਕਈ ਤਰ੍ਹਾਂ ਦਾ ਜਿਵੇਂ ਚਿੜਚਿੜਾਪਨ ਬੱਚਿਆਂ ਦੇ ਵਿੱਚ ਆ ਰਿਹਾ ਔਰ ਬੱਚੇ ਜਿਹੜੇ ਆ ਸਿਹਤ ਪ੍ਰਤੀ ਵੀ ਖਰਾਬ ਹੋ ਰਹੇ ਆ। ਉਹਦੇ ਨਾਲ ਨਾਲ ਸੋਸ਼ਲੀ ਜਿਹੜੇ ਹੈਗੇ ਬੱਚੇ ਉਨੇ ਐਕਟਿਵ ਨਹੀਂ ਹੈਗੇ ਜਿੰਨੇ ਉਹ ਖੇਲਾਂ ਖੇਲ ਕੇ ਤਾਂ ਜਿਵੇਂ ਹੋਰ ਕੁਛ ਐਕਟੀਵਿਟੀ ਕਰਕੇ ਬੱਚੇ ਉਹ ਕਰਦੇ ਸੀ। ਪੜ੍ਹਾਈ ਦੇ ਵਿੱਚ ਵੀ ਜਿਹੜਾ ਬੱਚਿਆਂ ਦਾ ਮਨ ਜਿਹੜਾ ਹੈਗਾ ਉਹ ਥੋੜ੍ਹਾ ਜਿਹਾ ਉਚਾਟ ਹੋਣ ਲੱਗ ਗਿਆ। ਇਹ ਇੱਕ ਬੜਾ ਜਿਹੜਾ ਹੈਗਾ ਦੁਖਦਾਈ ਵਿਸ਼ਾ ਹੈਗਾ। ਤਾਂ ਇਹਦੇ ਲਈ ਸਾਰਿਆਂ ਨੂੰ ਆਪਾਂ ਨੂੰ ਸਮਝਣਾ ਪਏਗਾ, ਤਾਂ ਹੀ ਆਪਾਂ ਆਪਣੇ ਬੱਚਿਆਂ ਦਾ ਖਿਆਲ ਰੱਖ ਸਕਾਂਗੇ ਜੀ।
ਸਾਡੇ ਨਾ ਮੇਰੇ ਯਾਦ ਹੈ ਕਿ ਅਸੀਂ ਛੋਟੇ ਛੋਟੇ ਜਦੋਂ ਹੁੰਦੇ ਸੀਗੇ, ਸਾਡੇ ਘਰ ਦੇ ਨਾਲ ਹੀ ਗੱਡੀਆਂ ਵਾਲੇ ਆ ਕੇ ਬਹਿੰਦੇ ਹੁੰਦੇ ਸੀਗੇ।
ਜੀ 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 ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ
ਗੱਡੀਆਂ ਵਾਲੇ ਜਿਹਨੂੰ ਆਪਾਂ ਬੰਜਾਰੇ ਕਹਿ ਦਿੰਦੇ ਹਾਂ।
ਬੰਜਾਰੇ ਜੀ, ਹਾਂਜੀ ਬਿਲਕੁਲ।
ਤੇ ਸਾਡੇ ਯਾਦ ਆ ਉਹਨਾਂ ਨੇ ਸਾਨੂੰ ਗੱਡੀਆਂ ਬਣਾ ਕੇ ਦੇਣੀਆਂ ਲੋਹੇ ਦੀਆਂ, ਛੋਟੀਆਂ ਛੋਟੀਆਂ ਲੋਹੇ ਦੀਆਂ ਟਰਾਲੀਆਂ ਟਾਈਪ ਦੀ ਬਣਾ ਕੇ ਦਿੰਦੇ ਹੁੰਦੇ ਸੀ।
ਟਰਾਲੀਆਂ ਬਣਾਉਣੀਆਂ, ਬਿਲਕੁਲ ਜੀ, ਬਿਲਕੁਲ, ਹਾਂਜੀ।
ਤਾਂ ਅਸੀਂ ਉਹਦੇ ਵਿੱਚ ਕੀ ਕਰਨਾ ਕਿ ਅਸੀਂ ਉਹਨੂੰ ਉਹਦੇ ਮੂਹਰੇ ਰੱਸੀ ਬੰਨ੍ਹ ਕੇ ਤੇ ਉਹਨੂੰ ਮਿੱਟੀ ਨਾਲ ਭਰ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਂਦੇ ਸੀਗੇ।
ਹਾਂਜੀ ਹਾਂਜੀ ਭਰ ਕੇ ਤੇ ਖਿੱਚੀ ਜਾਣਾ, ਸਹੀ ਹੈ।
ਨਾਲੇ ਉਹਦੇ ਨਾਲ ਕੀ ਹੁੰਦੀ, ਐਕਸਰਸਾਈਜ਼ ਹੁੰਦੀ ਸੀ ਸਾਡੀ।
ਹਾਂਜੀ ਹਾਂਜੀ
ਮਿੱਟੀ ਦੇ ਨਾਲ ਅਸੀਂ ਖੇਡ ਲੈਣਾ, ਮਿੱਟੀ ਨਾਲ ਉਹਨੂੰ ਭਰਨਾ, ਫਿਰ ਦੂਸਰੀ ਥਾਂ ਤੇ ਜਾ ਕੇ ਉਹਨੂੰ ਲਾਹੁਣਾ ਸੀ ਮਿੱਟੀ ਨਾਲ।
ਬਿਲਕੁਲ ਬਿਲਕੁਲ।
ਪਰ ਜਿਹੜਾ ਇਹ ਜਿਹੜੇ ਖਿਡੌਣੇ ਸੀ ਪੁਰਾਣੇ ਪੁਰਾਣੇ ਜ਼ਮਾਨੇ ਦੇ, ਅਸੀਂ ਕਹਿੰਦੇ ਹਾਂ ਜੀ ਯੁੱਗ ਬੜੀ ਤੇਜ਼ੀ ਨਾਲ ਬਦਲ ਰਿਹਾ।
ਹੂੰ ਹੂੰ
ਤੁਸੀਂ ਇਹ ਮੰਨਦੇ ਹੋ ਗੱਲ ਵੀ ਯੁੱਗ ਤੇਜ਼ੀ ਨਾਲ ਬਦਲ ਰਿਹਾ, ਇਹਦਾ ਆਉਣ ਵਾਲੇ ਸਮੇਂ 'ਚ ਅੱਛੇ ਪ੍ਰਭਾਵ ਪੈਣਗੇ?
ਦੇਖੋ ਜੀ, ਮੈਂ ਇਹ ਕਹਿੰਦਾ ਕਿ ਐਕਟਿਵ ਇੰਨਾ ਕੁ ਯੁੱਗ ਤੇਜ਼ ਹੋ ਗਿਆ ਹੈ, ਇਹਦੀ ਤੇਜ਼ੀ ਦੇ ਵਿੱਚ ਜਿਹੜੀ
ਤੇਜ਼ੀ ਦੇ ਵਿੱਚ ਬੇੜਾ ਗਰਕ ਹੋ ਰਿਹਾ, ਮੈਂ ਤਾਂ ਇਹ ਗੱਲ
ਮੈਂ ਤਾਂ ਇਹ ਉਹੀ ਗੱਲ ਕਰਨ ਲੱਗਾ ਵੀ ਤੇਜ਼ੀ ਇੰਨੀ ਲਾਈਫ ਦੇ ਵਿੱਚ ਤੇਜ਼ੀ ਹੋ ਗਈ ਹੈ ਨਾ, ਇੰਨਾ ਕੁਝ ਹੋ ਗਿਆ, ਇੰਨੀ ਇੰਨੀ ਤੇਜ਼ੀ ਕਾਰਨ ਕਰਕੇ ਬਹੁਤ ਸਾਰੇ ਆਪਾਂ ਜਿੱਦਾਂ ਕਹਿੰਦੇ ਕਿ ਗੱਡੀਆਂ ਤੇਜ਼ ਚਲਾਵਾਂਗੇ, ਬਹੁਤ ਫਾਸਟ ਚਲਾਉਂਦੇ ਹਾਂ ਕੋਈ ਸੜਕ ਦੇ ਉੱਤੇ, ਤਾਂ ਬਹੁਤ ਸਾਰੀਆਂ ਦੁਰਘਟਨਾਵਾਂ ਹੋਣ ਦਾ ਚਾਂਸ ਹੁੰਦੇ ਆ। ਇੱਦਾਂ ਲਾਈਫ ਹੈ ਸਾਡੀ, ਜੇ ਬਹੁਤ ਤੇਜ਼ੀ ਨਾਲ ਇਹਨੂੰ ਅੱਗੇ ਲੈ ਕੇ ਜਾਂਦੇ ਹਾਂ, ਬਹੁਤ ਫਾਸਟ ਚੱਲਦੇ ਹਾਂ ਹਰ ਚੀਜ਼ ਦੇ ਵਿੱਚ, ਤਾਂ ਸਮਝ ਲਓ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਵਾਪਰ ਸਕਦੀਆਂ ਜ਼ਿੰਦਗੀ ਵਿੱਚ। ਉਹ ਤੋਂ ਬਚਣ ਲਈ ਜਿਹੜਾ ਹੈਗਾ ਸਾਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਪਏਗਾ ਕਿ ਇਸ ਜਿਹੜਾ ਆਪਾਂ ਕਹਿ ਦਿੰਦੇ ਹਾਂ ਜਿਹੜਾ ਮੋਬਾਈਲ ਦੀ ਵਰਤੋਂ ਹੈ, ਇਹ ਬੱਚਿਆਂ ਵਿੱਚ ਤਾਂ ਘੱਟੋ ਘੱਟ ਆਪਾਂ ਨੂੰ ਪਰਹੇਜ਼ ਕਰਨਾ ਚਾਹੀਦਾ ਅਤੇ ਇਹਦਾ ਜ਼ਰੂਰੀ ਧਿਆਨ ਰੱਖਣਾ ਚਾਹੀਦਾ। ਬੱਚਿਆਂ ਲਈ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਹਾਨੀਕਾਰਕ ਨੇ। ਉਹ ਹਾਨੀਕਾਰਕ ਕਿਵੇਂ ਆ, ਆਪਾਂ ਉਹਦੇ ਬਾਰੇ ਵੀ ਤੁਹਾਡੇ ਨਾਲ ਡਿਸਕਸ ਕਰਦੇ ਹਾਂ ਜੀ।
ਤੁਸੀਂ ਹਾਨੀਕਾਰਕ ਦੀ ਗੱਲ ਕੀਤੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਜਿਵੇਂ ਕਹਿੰਦੇ ਆਪਾਂ ਕੀੜਾ, ਇਹ ਕੀੜਾ ਜੀ ਮੋਬਾਈਲ ਅੱਜ ਕੱਲ੍ਹ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਜੇ ਸਪੋਜ਼ ਕਰ ਲਓ 10 ਮਿੰਟ ਬੱਚੇ ਤੋਂ ਪਾਸੇ ਹੋ ਗਿਆ ਮੋਬਾਈਲ, ਤਾਂ ਬੱਚੇ ਨੇ ਕੀ ਕਰਨਾ, ਭਾਂਡੇ ਭੰਨਣੇ ਸ਼ੁਰੂ ਕਰ ਦੇਣੇ, ਰੋਣ ਲੱਗ ਪੈਂਦੇ ਆ ਬੱਚੇ ਜੀ।
ਹੂੰ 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 ਹੂੰ। ਹਾਂ ਬਿਲਕੁਲ, ਰੋਣ ਲੱਗ ਜਾਣਾ ਜੀ ਉੱਚੀ ਉੱਚੀ, ਚੀਕਾਂ ਮਾਰਨ ਲੱਗ ਜਾਂਦੇ ਨਿਆਣੇ, ਬਹੁਤ ਬੁਰਾ ਹਾਲ।
ਹਾਂ, ਅੱਛਾ, ਇਹ ਨਿਆਣਿਆਂ ਨੂੰ ਛੱਡੋ ਜੀ, ਤੁਸੀਂ 10 ਮਿੰਟ ਆਪਣਾ ਮੋਬਾਈਲ ਕਿਸੇ ਪਾਸੇ ਗੁੰਮ ਹੋ ਜੇ ਤੇ ਸਾਨੂੰ ਸੁੱਝਦਾ ਨਹੀਂ ਵੀ ਹੈ ਅਸੀਂ ਹੁਣ ਕਮਲੇ ਹੋ ਜਾਂਦੇ, ਲੱਭੀਏ ਕਿੱਥੇ ਪਿਆ।
ਹਾਂਜੀ ਹਾਂਜੀ। ਮੈਂ ਕਿਹਾ ਜੀ ਕਮਲੇ ਹੋ ਜਾਂਦੇ ਬੰਦਾ, ਕਮਲੇ ਹੋ ਜਾਂਦੇ, ਲੱਭੀਏ ਯਾਰ ਕਿੱਥੇ ਪਿਆ ਮੋਬਾਈਲ, ਦੇਖੀਏ ਯਾਰ ਮੋਬਾਈਲ ਕਿੱਥੇ ਚਲਾ ਗਿਆ ਮੇਰਾ।
ਸੋ ਜਿਹੜਾ ਇਹ ਮੋਬਾਈਲ ਦੀ ਵਰਤੋਂ ਆ, ਇਹਦੀ ਵਰਤੋਂ ਸਹੀ ਹੈ ਕਿ ਇਹਦੀ ਦੁਰਵਰਤੋਂ ਹੋ ਰਹੀ ਆ?
ਹੂੰ ਹੂੰ। ਦੇਖੋ ਜੀ, ਮੋਬਾਈਲ ਬਣਾਇਆ ਤੇ ਬੜਾ, ਦੇਖੋ ਜਦੋਂ ਅਸੀਂ ਮੇਰੇ ਖਿਆਲ ਨਾਲ ਪਿਛਲੇ ਸਮੇਂ ਦੀ ਗੱਲ ਕਰੀਏ ਤੇ ਜਦੋਂ ਇਹ ਸੋਚਦੇ ਹੁੰਦੇ ਸੀ ਵੀ ਇੱਦਾਂ ਦੀ ਮੋਬਾਈਲ ਆਉਣਗੇ ਜਿਨ੍ਹਾਂ ਵਿੱਚ ਫੋਟੋਆਂ ਆਇਆ ਕਰਨਗੀਆਂ ਅਤੇ ਸੋਸ਼ਲੀ ਇੱਦਾਂ ਦਾ ਐਕਟਿਵ ਹੋਏਗਾ, ਬੜਾ ਕੁਛ ਹੈ ਜਿਹੜਾ ਮੋਬਾਈਲ ਦੇ ਵਿੱਚ ਆਉਣਾ ਸ਼ੁਰੂ ਹੋ ਜਾਏਗਾ, ਕਾਫੀ ਕੁਛ ਆਏਗਾ ਜਿਹਦੇ ਕਰਕੇ ਲਾਈਫ ਜਿਹੜੀ ਹੈ ਸੌਖੀ ਹੋਏਗੀ। ਪਰ ਹੁਣ ਜਿਹੜਾ ਲੱਗਿਆ ਗਿਆ ਲਾਈਫ ਸੌਖੀ ਜ਼ਰੂਰ ਹੈ ਮੋਬਾਈਲ ਦੀ ਵਰਤੋਂ ਨਾਲ। ਆਪਾਂ ਜਿਹੜੇ ਹੈਗਾ ਅੱਜ ਕੱਲ੍ਹ ਆਪਾਂ ਸਾਰੇ ਜਾਣੇ ਕੋਈ ਵੀ ਚੀਜ਼ ਆਪਾਂ ਕਦੇ ਵੀ ਕੋਈ ਚੀਜ਼ ਦੇਖਣੀ ਹੈ, ਈਵਨ ਬੱਚਿਆਂ ਨੇ ਕੋਈ ਪੜ੍ਹਾਈ ਦਾ ਕੋਈ ਸਬਜੈਕਟ ਦੇਖਣਾ, ਕੁਛ ਮੈਟਰ ਦੇਖਣਾ ਹੈਗਾ, ਕੁਛ ਬੁੱਕ ਦੇਖਣੀ ਹੈਗੀ ਆ, ਤਾਂ ਉਹ ਵੀ ਬੱਚੇ ਦੇਖ ਸਕਦੇ ਆ। ਬੜਾ ਵਧੀਆ ਇਹਦੇ ਵਿੱਚ ਹੈਗਾ ਹੈ ਵੀ ਸਾਰੀਆਂ ਚੀਜ਼ਾਂ ਇਹਦੇ ਵਿੱਚ ਅਵੇਲੇਬਲ ਨੇ। ਬਟ ਇਹਦੀ ਜਿਹੜੀ ਜ਼ਿਆਦਾ ਵਰਤੋਂ ਕਰਨੀ, ਮਤਲਬ ਕਿ ਬੁੱਕਸ ਨੂੰ ਨਹੀਂ ਦੇਖਣਾ ਇਕੱਲਾ, ਆਪਾਂ ਇਹਦੇ ਵਿੱਚ ਹੀ ਜਿਹੜਾ ਰੁੱਝੇ ਰਹਿਣਾ, ਮੋਬਾਈਲ ਦੇ ਉੱਤੇ ਹੀ ਆਪਾਂ ਚੀਜ਼ਾਂ ਦੇਖਣੀਆਂ ਜਾਂ ਪੜ੍ਹਾਈ ਦਾ ਵੀ ਕੰਮ ਜਿਹੜਾ ਹੈਗਾ ਔਨਲਾਈਨ ਆਪਾਂ ਦੇਖਣਾ, that's not good.
ਅੱਜ ਕੱਲ੍ਹ ਅਸੀਂ ਦੇਖਦੇ ਹਾਂ ਜਿਹੜਾ, ਦੇਖੋ ਜੀ, ਜੋ ਸਕੂਲਾਂ ਕਾਲਜਾਂ ਦੇ ਤਾਂ ਆਪਾਂ ਦੇਖਦੇ ਹੀ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਦੇਖਦੇ ਹਾਂ ਬੰਦੇ ਕੋਈ ਡਰਾਈਵ ਕਰਦੇ ਆ, ਚਾਹੇ ਉਹ ਗੱਡੀ ਡਰਾਈਵ ਕਰ ਰਿਹਾ, ਚਲਾ ਰਿਹਾ ਗੱਡੀ, ਜਾਂ ਮੋਟਰਸਾਈਕਲ ਚਲਾਉਂਦਾ ਆ ਰਿਹਾ, ਉਹ ਅੱਜ ਕੱਲ੍ਹ ਉਹ ਗੁੱਲੀਆਂ ਜਿਹੀਆਂ ਕੰਨ ਚ ਲਾ ਕੇ ਜੀ, ਠੀਕ ਹੈ, ਤੇ ਅੜਾਈਆਂ ਹੋਈਆਂ,
ਹੂੰ। ਹਾਂਜੀ ਹਾਂਜੀ। ਹਾਂ, ਕੰਨਾਂ ਦੇ ਵਿੱਚ ਉਹ, ਹਾਂ ਬਿਲਕੁਲ, ਈਅਰ ਉਹ ਲਾ ਲੈਂਦੇ ਨੇ ਜੀ। ਹਾਂਜੀ ਹਾਂਜੀ।
ਤੇ ਉਹ ਹਾਰਨ ਤੇ ਹਾਰਨ ਮਾਰ ਰਹੇ, ਪਿੱਛੇ ਕਿਸੇ ਨੂੰ ਕੁਛ ਸੁਣਦਾ ਨਹੀਂ ਹੈਗਾ।
ਹਾਂ। ਹੂੰ ਹੂੰ।
ਸੋ ਇਹ ਜਿਹੜੀ ਇੱਦਾਂ ਦੀ ਵਰਤੋਂ ਆ ਨਾ, ਜਿਹੜੀ ਮੋਬਾਇਲ ਦੀ ਵਰਤੋਂ ਆ, ਇਹ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਖਤਰਨਾਕ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਆਪਾਂ ਸਕੂਲਾਂ ਕਾਲਜਾਂ ਦੇ ਵਿੱਚ ਜਾਂਦੇ ਹਾਂ, ਇਹਦਾ ਰੁਝਾਨ ਮੇਨ ਲੱਗਦਾ ਮੈਨੂੰ ਲੱਗਦਾ ਸ਼ਾਇਦ ਜਿੱਥੋਂ ਤੱਕ ਮੈਂ ਗਲਤ ਨਾ ਹੋਵਾਂ, ਤਾਂ ਜਦੋਂ ਆ ਕਰੋਨਾ ਕਾਲ ਆਇਆ ਸੀਗਾ ਜੀ, ਜਦੋਂ ਸਕੂਲਾਂ ਦੇ ਵਿੱਚ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਸੀਗੀਆਂ, ਤਾਂ ਬੱਚਿਆਂ ਨੂੰ ਹੋਮਵਰਕ ਆ ਜਿਹੜਾ ਉਹ ਮੋਬਾਈਲਾਂ ਦੇ ਉੱਤੇ ਆਉਣਾ ਸ਼ੁਰੂ ਹੋ ਗਿਆ ਸੀਗਾ।
ਹਾਂਜੀ ਹਾਂਜੀ। ਹੂੰ ਹੂੰ। ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਤੇ ਮੋਬਾਈਲਾਂ ਦੇ ਵਿੱਚ ਜਦੋਂ ਦਾ ਸ਼ੁਰੂ ਹੋਇਆ ਆਉਣਾ, ਉਸ ਤੋਂ ਬਾਅਦ ਬੱਚਿਆਂ ਨੇ ਇਹਨੂੰ ਇੰਨਾ ਕੁ ਮਿਸਯੂਜ਼ ਕਰਨਾ ਸ਼ੁਰੂ ਕਰ ਦਿੱਤਾ ਕਿ ਜੇ ਕੋਈ ਗੱਲ ਪੁੱਛੇ ਵੀ ਕੀ ਕਰ ਰਹੇ ਆ ਕਾਕਾ, ਆਖਣਗੇ ਜੀ ਸਾਨੂੰ ਤਾਂ ਹੋਮਵਰਕ ਆਇਆ ਹੋਇਆ, ਘਰ ਸਕੂਲ ਦਾ ਕੰਮ ਆਇਆ ਹੋਇਆ, ਅਸੀਂ ਤਾਂ ਉਹ ਦੇਖ ਰਹੇ ਹਾਂ।
ਹੂੰ। <laughs> ਬਿਲਕੁਲ। ਹਾਂਜੀ ਹਾਂਜੀ।
ਹਾਲਾਂਕਿ ਬੱਚਾ ਮਾਂ ਪਿਓ ਨਹੀਂ ਦੇਖਦੇ ਕਿ ਬੱਚਾ ਕੀ ਦੇਖ ਰਿਹਾ, ਵਾਕਈ ਉਹਨੂੰ ਹੋਮਵਰਕ ਆਇਆ ਕਿ ਨਹੀਂ ਆਇਆ ਸਕੂਲ ਦਾ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਸੋ ਇਸ ਕਰਕੇ ਜਿਹੜੀ ਹੈਗੀ ਹੈ ਇਸ ਦੀ ਵਰਤੋਂ ਆ ਵੱਡੇ ਪੱਧਰ ਤੇ ਜਿਹੜੀ ਦੁਰਵਰਤੋਂ ਹੋ ਰਹੀ ਹੈ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਗੱਲ ਕੀਤੀ ਛੋਟੇ ਬੱਚਿਆਂ ਦੀ, ਜਿਵੇਂ ਛੋਟੇ ਬੱਚਿਆਂ ਤੇ ਇਹਦਾ ਅੱਖਾਂ ਤੇ ਤੇ ਦਿਮਾਗ ਤੇ ਕੀ ਅਸਰ ਪੈਂਦਾ ਦੇਖਣ ਨਾਲ?
ਹੂੰ। ਦੇਖੋ ਜੀ, ਇਹਦੇ ਨਾਲ ਜਿਹੜੇ ਛੋਟੇ ਬੱਚੇ ਆ ਉਹਨਾਂ ਦੀ ਡਿਵੈਲਪਮੈਂਟ ਹੋ ਰਹੀ ਹੁੰਦੀ ਆ, ਉਹਨਾਂ ਦੇ ਸਾਰੇ ਅੰਗ ਡਿਵੈਲਪ ਹੋਣੇ ਹੁੰਦੇ ਆ, ਈਵਨ ਅੱਖਾਂ ਵੀ ਡਿਵੈਲਪ ਹੁੰਦੀਆਂ ਨੇ। ਜਦੋਂ ਆਪਾਂ ਯੰਗ ਉਮਰ ਦੇ ਵਿੱਚ ਹੁੰਦੇ ਹਾਂ, ਛੋਟੇ ਹੁੰਦੇ ਹਾਂ, ਤਾਂ ਉਦੋਂ ਸਾਰੀਆਂ ਚੀਜ਼ਾਂ ਹੀ ਬੱਚੇ ਦੀਆਂ ਡਿਵੈਲਪ ਹੁੰਦੀਆਂ ਨੇ ਅਤੇ ਜੇਕਰ ਆਪਾਂ ਉਹ ਸਕਰੀਨ ਟਾਈਮ ਜਿਹੜਾ ਹੈਗਾ ਬੱਚੇ ਦਾ ਜ਼ਿਆਦਾ ਹੋਵੇਗਾ, ਵਾਰ ਵਾਰ ਬੱਚਾ ਮੋਬਾਇਲ ਤੋਂ ਬਿਨਾਂ ਰਹਿ ਨਹੀਂ ਸਕੇਗਾ, ਮੋਬਾਇਲ ਦੇ ਉੱਤੇ ਰਹਿੰਦਾ। ਇੱਕ ਤਾਂ ਸਭ ਤੋਂ ਮਾੜੀ ਚੀਜ਼ ਹੈ ਕਿ ਬੱਚੇ ਨੂੰ ਅਡਿਕਸ਼ਨ ਹੁੰਦੀ ਹੈ। ਅਡਿਕਸ਼ਨ ਇੱਕ ਇੱਦਾਂ ਦੀ ਖਤਰਨਾਕ ਚੀਜ਼ ਹੈ ਕਿ ਇਹ ਬੰਦੇ ਨੂੰ, ਕਿਸੇ ਵੀ ਬੱਚੇ ਨੂੰ ਵੀ ਖਾਸ ਤੌਰ 'ਤੇ ਮਾਨਸਿਕ ਜਿਹੜੇ ਤਣਾਅ ਹੈਗਾ, ਮਾਨਸਿਕ ਰੋਗਾਂ ਦੇ ਵੱਲ, ਟੈਨਸ਼ਨ ਦੇ ਵੱਲ ਜਾਂ ਆਪਾਂ ਕਹਿ ਦਈਏ ਡਿਪਰੈਸ਼ਨ ਦੇ ਵੱਲ ਜਿਹੜਾ ਹੈਗਾ ਲੈ ਕੇ ਜਾਂਦੇ ਹੈਗੇ ਆ। ਅਤੇ ਦੂਜੀ ਗੱਲ ਹੈਗੀ ਆ ਕਿ ਜਿਹੜੇ ਅੱਖਾਂ ਹੈਗੀਆਂ ਨੇ ਸਾਡੀਆਂ ਬੜੀਆਂ ਨਾਜ਼ੁਕ ਨੇ ਬੱਚਿਆਂ ਦੀਆਂ, ਖਾਸ ਕਰਕੇ ਉਹਨਾਂ ਦੀ ਜਿਹੜੀ ਲਾਈਟ ਪੈਂਦੀ ਆ ਅਤੇ ਜਿਹੜੀਆਂ ਰੇਡੀਏਸ਼ਨਸ ਨਿਕਲਦੀਆਂ ਉਹਦੇ ਵਿੱਚੋਂ ਕਾਫੀ ਸਾਰੀਆਂ ਹਾਨੀਕਾਰਕ ਜਿਹੜੇ ਕਿਰਨਾਂ ਉਹਦੀਆਂ ਨਿਕਲਦੀਆਂ ਹੈਗੀਆਂ ਨੇ, ਤਰੰਗਾਂ ਨਿਕਲਦੀਆਂ ਨੇ, ਉਹ ਸਾਡੀਆਂ ਅੱਖਾਂ ਨੂੰ ਨੁਕਸਾਨ ਕਰਦੀਆਂ, ਸਾਡੀ ਸਕਿੰਨ ਨੂੰ ਵੀ ਨੁਕਸਾਨ ਕਰਦੀਆਂ ਔਰ ਸਾਡੇ ਸਾਰੇ ਹੀ ਬੋਡੀ ਦੇ ਪਾਰਟ ਜਿਹੜੇ ਹੈਗੇ ਉਹਨਾਂ ਨੂੰ ਵੀ ਉਹ ਨੁਕਸਾਨ ਕਰਦੀਆਂ ਹੈਗੀਆਂ। ਅਤੇ ਇਸ ਏਜ ਦੇ ਵਿੱਚ ਕਿਉਂਕਿ ਬੱਚੇ ਦੇ ਅੰਗ ਬੜੇ ਨਾਜ਼ੁਕ ਹੁੰਦੇ ਆ ਅਤੇ ਆਪਾਂ ਨੂੰ ਵੀ ਚਾਹੀਦਾ ਹੈ ਕਿ ਬੱਚਿਆਂ ਨੂੰ ਇਹਨਾਂ ਮੋਬਾਈਲਾਂ ਤੋਂ, ਮੋਬਾਈਲ ਸਕਰੀਨ ਜਿਹੜੀ ਹੈਗੀ ਤੋਂ ਦੂਰ ਰੱਖਿਆ ਜਾਵੇ, ਤਾਂ ਹੀ ਆਪਾਂ ਬੱਚੇ ਜਿਹੜੇ ਹੈਲਦੀ ਹੋਣਗੇ ਆਪਣੇ। ਜੀ।
ਗਿੱਲ ਸਾਹਿਬ, ਆਪਾਂ ਕਹਿ ਤਾਂ ਰਹੇ ਹਾਂ ਬੱਚਿਆਂ ਨੂੰ ਦੂਰ ਰੱਖੋ, ਤੇ ਇਹ ਨਾ ਕਿਤੇ ਕੱਲ੍ਹ ਨੂੰ ਮਾਂ ਪਿਓ ਤੇ ਬੱਚੇ ਆਪਣੇ ਮਗਰ ਰੋੜੇ ਮਾਰਨ ਕਿ ਤੁਸੀਂ ਇਹ ਕੀ ਕਰ ਰਹੇ ਹੋ ਤੁਸੀਂ। ਸੋ ਅਸੀਂ ਦੇਖਦੇ ਸੀਗੇ ਜਦੋਂ ਨਾ ਜਦੋਂ ਟੈਲੀਵਿਜ਼ਨ ਆਏ ਸੀਗੇ, ਤਾਂ ਜੇ ਬੱਚੇ ਟੈਲੀਵਿਜ਼ਨ ਦੇ ਨੇੜੇ ਜਾ ਕੇ ਬਹਿੰਦੇ ਸੀ ਤਾਂ ਉੱਥੇ ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਝਿੜਕਦੇ ਸੀਗੇ ਕਿ ਟੈਲੀਵਿਜ਼ਨ ਦੇ ਨੇੜੇ ਨਾ ਬੈਠੋ, ਇਹਦੇ ਨਾਲ ਅੱਖਾਂ ਖਰਾਬ ਹੋ ਜਾਣਗੀਆਂ, ਅੱਖਾਂ ਖਰਾਬ ਹੋ ਜਾਣਗੀਆਂ।
ਦੇਖੋ, ਹਾਂਜੀ। ਬਿਲਕੁਲ। ਹਾਂ, ਦੂਰ ਹੋ ਕੇ ਬੈਠੋ। ਹੂੰ ਹੂੰ ਬਿਲਕੁਲ ਬਿਲਕੁਲ।
ਹਾਲਾਂਕਿ ਉਹ ਜਿਹੜਾ ਟੈਲੀਵਿਜ਼ਨ ਦੀ ਸਕਰੀਨ ਹੁੰਦੀ ਸੀ ਲਗਭਗ 20-22 ਇੰਚ ਦੀ ਸਕਰੀਨ ਸੀਗੀ, ਦੂਰੋਂ ਦਿਖ ਜਾਂਦੇ ਸੀ।
ਹਾਂਜੀ ਹਾਂਜੀ।
ਬਟ ਉਹ 22 ਇੰਚ ਦੀ ਸਕਰੀਨ ਤੇ ਜੇਕਰ ਸਾਡੀਆਂ ਅੱਖਾਂ ਖਰਾਬ ਹੁੰਦੀਆਂ ਬੱਚੇ ਦੀਆਂ ਜਾਂ ਆਮ ਲੋਕਾਂ ਦੀਆਂ, ਬੰਦਿਆਂ ਦੀਆਂ, ਔਰਤਾਂ ਦੀਆਂ, ਤਾਂ ਜਿਹੜਾ ਇਹ 2 ਇੰਚ ਜਾਂ 3 ਇੰਚ ਦਾ ਜਿਹੜਾ ਮੋਬਾਈਲ ਆ ਇਹ, ਤੇ ਇਹ ਤੇ ਕਿਉਂ ਨਹੀਂ ਹੋਣਗੀਆਂ?
ਹੂੰ ਹੂੰ ਹੂੰ। ਦੇਖੋ, ਤੁਸੀਂ ਜਿੰਨਾ ਅੱਖਾਂ ਦੇ ਨੇੜੇ ਰੱਖ ਕੇ ਮੋਬਾਈਲ ਨੂੰ ਦੇਖਦੇ ਹੋ, ਈਵਨ ਮੈਂ ਕਈ ਵਾਰੀ ਦੇਖਿਆ ਕਿ ਕਈ ਬੱਚੇ ਜਿਹੜੇ ਹੈਗੇ ਆ, ਮੰਨ ਲਓ ਕਿ ਉਹ ਭਾਵੇਂ ਉਹ ਪੜ੍ਹਾਈ ਦੇ ਲਈ ਯੂਜ਼ ਕਰਦੇ ਆ ਜਾਂ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਆ, ਤਾਂ ਉਹ ਰਾਤ ਦੇ ਸਮੇਂ ਦੇ ਵਿੱਚ ਉਹ ਜ਼ਿਆਦਾ ਮੋਬਾਈਲ ਦੀ ਵਰਤੋਂ ਕਰਦੇ ਆ, ਜਿਸ ਕਰਕੇ ਰਾਤ ਨੂੰ ਕੀ ਹੁੰਦਾ, ਕਈ ਵਾਰੀ ਲਾਈਟ ਵੀ ਬੰਦ ਹੁੰਦੀ ਆ, ਉਹਨਾਂ ਦੇ ਪਰਿਵਾਰਕ ਮੈਂਬਰ ਬਾਕੀ ਸੁੱਤੇ ਹੁੰਦੇ ਆ ਅਤੇ ਬੰਦ ਲਾਈਟ ਦੇ ਵਿੱਚ ਜਦੋਂ ਉਹ ਮੋਬਾਈਲ ਦੀ ਵਰਤੋਂ ਕਰਦੇ ਨੇ ਅਤੇ ਉਹਦੀਆਂ ਜਿਹੜੀਆਂ ਹਾਨੀਕਾਰਕ ਜਿਹੜੀਆਂ ਉਹਦੀ ਲਾਈਟ ਹੈਗੀ ਆ, ਉਹ ਬਹੁਤ ਜ਼ਿਆਦਾ ਅੱਖਾਂ ਨੂੰ ਪ੍ਰਭਾਵਿਤ ਕਰਦੀ ਆ। ਉਹਦੇ ਨਾਲ ਜਿੱਥੇ ਨਿਗਾਹ ਖਰਾਬ ਹੋ ਰਹੀ ਹੈ, ਨਿਗਾਹ ਘੱਟ ਰਹੀ ਆ, ਉੱਥੇ ਹੋਰ ਵੀ ਕਾਫੀ ਸਾਰੇ ਜਿਹੜੇ ਹੈਗੇ ਆ ਉਹ ਜਿਹੜੀਆਂ ਤਕਲੀਫਾਂ ਜਿਹੜੀਆਂ ਹੈਗੀਆਂ ਉਹ ਆ ਰਹੀਆਂ ਨੇ ਬੱਚਿਆਂ ਵਿੱਚ। ਉਹਦੇ ਨਾਲ ਉਹ ਤੋਂ ਬਚਣਾ ਚਾਹੀਦਾ ਜੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵਾਰ-ਵਾਰ ਆਪਾਂ ਜਦੋਂ ਇੱਕ ਚੀਜ਼ ਨੂੰ ਆਪਾਂ ਅਡਿਕਟ ਵੀ ਕਰਦੇ ਹਾਂ, ਐਡਿਕਸ਼ਨ ਵੀ ਸਾਨੂੰ ਹੁੰਦੀ ਆ ਔਰ ਉਹਦੇ ਨਾਲ ਨਾਲ ਅਸੀਂ ਇਹਨੂੰ ਵਾਰ-ਵਾਰ ਲਗਾਤਾਰ ਜਿਹੜਾ ਸਕਰੀਨ ਟਾਈਮ ਵਧਾਈ ਜਾਂਦੇ ਹਾਂ, ਉਹ ਨੁਕਸਾਨ ਕਰ ਰਿਹਾ ਜੀ।
ਅਸੀਂ ਦੇਖਦੇ ਹਾਂ ਕਿ ਜਿਵੇਂ ਆਪਾਂ ਮੋਬਾਇਲ ਦੀ ਗੱਲ ਕਰ ਰਹੇ ਹਾਂ, ਸਮਾਂ ਬਦਲ ਰਿਹਾ, ਤੇਜ਼ੀ ਨਾਲ ਬਦਲ ਰਿਹਾ।
ਹਾਂਜੀ ਹਾਂਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਮੇਰੇ ਯਾਦ ਆ, ਮੈਂ ਨਾ ਇੱਕ ਵਾਰੀ, ਕਾਫੀ ਚਿਰ ਦੀ ਗੱਲ ਆ, ਮੈਨੂੰ ਨਹੀਂ ਸੀ ਪਤਾ ਵੀ WhatsApp ਕੀ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਤੇ ਆਪਣੀ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉੱਥੇ ਮਿਸਤਰੀ ਕਹਿ ਰਿਹਾ, ਯਾਰ ਵੀ ਤੂੰ ਐਂ ਕਰ, ਕਾਫੀ ਸਾਲਾਂ ਦੀ ਗੱਲ, ਪਹਿਲਾਂ ਦੀ ਗੱਲ, ਤੇ ਯਾਰ ਕਹਿੰਦਾ ਤੂੰ ਮੈਨੂੰ ਫੋਟੋ ਭੇਜ WhatsApp ਰਾਹੀਂ ਮੋਬਾਈਲ ਤੇ।
ਜੀ। ਹਾਂਜੀ ਹਾਂਜੀ।
ਮੈਂ ਅੱਗੇ ਪਿੱਛੇ ਦੇਖੀ ਜਾਵਾਂ ਯਾਰ ਵੀ ਇਹੋ ਜਿਹਾ ਸਿਸਟਮ ਕਿਹੜਾ ਆ ਗਿਆ ਵੀ ਜਿਹੜਾ WhatsApp ਦੇ ਉੱਤੇ ਫੋਟੋ ਫੋਟੋ ਭੇਜੀ ਜਾਏਗੀ, ਉਹ ਦੇਖ ਲੂਗਾ ਬੰਦਾ।
ਵੀ ਭੇਜੀ ਜਾਏਗੀ।
ਉਹ ਕਿਤੇ ਬਾਹਰੋਂ ਉਹਨੇ ਮੰਗਾਉਣੀ ਸੀਗੀ ਕਿਸੇ ਹੋਰ ਡਿਸਟ੍ਰਿਕਟ ਦੇ ਉੱਤੋਂ ਫੋਟੋ। ਮੈਂ ਹੈਰਾਨ ਹੋ ਗਿਆ ਸੁਣ ਕੇ, ਯਾਰ WhatsApp ਰਾਹੀਂ ਵੀ ਫੋਟੋ ਆਉਣੀਆਂ ਸ਼ੁਰੂ ਹੋ ਗਈਆਂ। ਤੇ ਅੱਜ ਕੱਲ੍ਹ ਤਾਂ ਜੇ ਹੁਣ ਕੈਨੇਡਾ ਦੇ ਵਿੱਚ ਬੱਚੇ ਬੈਠੇ ਆਪਣੇ, ਠੀਕ ਹੈ ਜੀ, ਤੇ ਅੱਜ ਕੱਲ੍ਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਉਹ ਕੈਨੇਡਾ ਜਾ ਕੇ ਪੰਜਾਬ 'ਚ ਆ।
ਹਾਂ ਬਿਲਕੁਲ ਜੀ,
ਸ਼ਾਮ, ਮਾਰਨਿੰਗ, ਈਵਨਿੰਗ ਜਿਹੜੀਆਂ ਵੀਡੀਓ ਕਾਲਸ ਹੁੰਦੀਆਂ,
ਵੀਡੀਓ ਕਾਲ ਚੱਲ ਜਾਂਦੀ ਆ, ਸਾਰਾ ਕੁਝ।
ਇਹਦਾ ਫਾਇਦਾ ਹੈ, ਫਾਇਦਾ ਹੈ, ਪਰ ਇਹਦੀ ਜਿਹੜੀ
ਡਾਕਟਰ ਸਾਹਿਬ ਸੌਖਾ ਬਹੁਤ ਹੈ, ਕੰਮ ਸੌਖਾ ਹੋ ਗਿਆ, ਮਤਲਬ ਕਿ ਦੁਨੀਆ ਨੂੰ ਬਹੁਤ ਨੇੜੇ ਲਿਆਂਦਾ ਇਹਨੇ। ਬਟ ਇਹ ਹੈ ਕਿ ਨੇੜੇ ਤਾਂ ਵਧੀਆ ਗੱਲ ਹੈ, ਨੇੜੇ ਲਿਆਂਦਾ ਵੀ, ਮਤਲਬ ਪਰਿਵਾਰਕ ਮੈਂਬਰ ਚਾਹੇ ਜਿੰਨਾ ਮਰਜ਼ੀ ਦੂਰ ਬੈਠਾ, ਵਿਦੇਸ਼ਾਂ ਦੇ ਵਿੱਚ ਬੈਠੇ ਬੱਚੇ ਵੀ ਹੈ, ਆਰਾਮ ਨਾਲ ਆਪਣੇ ਪਰਿਵਾਰ ਨਾਲ ਜਦੋਂ ਮਰਜ਼ੀ ਗੱਲਬਾਤ ਕਰ ਸਕਦੇ ਆ, ਐਂ ਲੱਗਦਾ ਵਾ ਵੀ ਕੋਲੇ ਬੈਠੇ ਨੇ। ਤਾਂ ਸੁੱਖ ਤਾਂ ਬੜੇ ਨੇ, ਪਰ ਇਹ ਹੈ ਕਿ ਸੁੱਖਾਂ ਦੇ ਨਾਲ ਨਾਲ ਆਪਾਂ ਕਈ ਵਾਰੀ ਇਹਨੂੰ ਮਿਸਯੂਜ਼ ਕਰਕੇ ਆਪਾਂ ਨੁਕਸਾਨ ਕਰਾ ਲੈਂਦੇ ਹਾਂ।
ਇਹਨੂੰ ਫਿਰ ਰੋਕਿਆ ਕਿਵੇਂ ਜਾ ਸਕਦਾ, ਕਿਵੇਂ ਰੋਕੀਏ ਇਹਨੂੰ? ਇਹ ਜਿਹੜਾ ਦੇਖਦੇ ਹਾਂ ਆਪਾਂ ਹੁਣ ਸਕੂਲਾਂ ਕਾਲਜਾਂ ਦੇ ਵਿੱਚ ਆਪਾਂ ਜਾਂਦੇ ਹੀ ਹਾਂ, ਬੱਚਿਆਂ ਨੂੰ ਦੇਖਦੇ ਹਾਂ ਜਾ ਕੇ ਤੇ ਉੱਥੇ ਉਹ ਪੜ੍ਹਦੇ ਘੱਟ ਨੇ, ਮੋਬਾਈਲਾਂ ਦੇ ਉੱਤੇ ਜਿਹੜਾ ਜ਼ਿਆਦਾ, ਆਪਾਂ ਕੱਲ੍ਹ ਟੀਚਰ ਦੱਸ ਰਹੇ ਸੀ ਆਪਾਂ ਨੂੰ ਕਿ ਪੜ੍ਹਾਈ ਦੇ ਵੱਲ ਤੇ ਘੱਟ ਧਿਆਨ ਦਿੰਦੇ ਆ ਤੇ ਮੋਬਾਈਲਾਂ ਦੇ ਵਿੱਚ ਜ਼ਿਆਦਾ।
ਹਾਂ ਹਾਂ।
ਇਹਦੇ ਵਿੱਚ ਜ਼ਿੰਮੇਵਾਰ ਕੌਣ ਆ ਮੇਨ? ਮੋਬਾਈਲ ਦੀ ਜਿਹੜੀ ਵਰਤੋਂ ਹੋ ਰਹੀ ਆ, ਵਰਤੋਂ ਕਰ ਰਹੇ ਆ ਜਾਂ ਦੁਰਵਰਤੋਂ ਕਰ ਰਹੇ ਆ ਬੱਚੇ, ਜ਼ਿੰਮੇਵਾਰ ਕੌਣ, ਕਿਹਨੂੰ ਠਹਿਰਾਇਆ ਜਾ ਸਕਦਾ?
ਬਰਾੜ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ ਕਿ ਜ਼ਿੰਮੇਵਾਰ ਕੌਣ ਹੈ, ਮੈਂ ਤੇ ਕਹਿੰਦਾ ਕਿ ਆਪਾਂ ਸਾਰੇ ਹੀ ਜ਼ਿੰਮੇਵਾਰ ਹਾਂ ਇਹਦੇ। ਕੋਈ ਇੱਕ ਬੰਦਾ ਆਪਾਂ ਜ਼ਿੰਮੇਵਾਰੀ ਨਹੀਂ ਕਰ ਸਕਦੇ ਵੀ ਇੱਕ ਬੰਦਾ ਇਹਦਾ ਜ਼ਿੰਮੇਵਾਰ ਹੋਏਗਾ। ਮਾਂ-ਬਾਪ ਹੁੰਦੇ ਆ ਜਾਂ ਬੱਚੇ ਜ਼ਿੰਮੇਵਾਰ ਆ ਜਾਂ ਕੋਈ ਫਰੈਂਡ ਜ਼ਿੰਮੇਵਾਰ ਆ ਜਾਂ ਕੋਈ ਹੋਰ ਆ। ਮਤਲਬ ਆਪਾਂ ਜਿਹੜੇ ਤੇ ਬੰਦੇ ਸਿਆਣੇ ਨੇ, ਮੈਂ ਕਹਿੰਦਾ ਵੱਡੇ ਨੇ, ਅੱਜ ਕੱਲ੍ਹ ਕੀ ਬੱਚੇ ਤਾਂ ਕਰਦੇ ਹੀ ਕਰਦੇ ਨੇ ਸੋਸ਼ਲ ਮੀਡੀਆ ਨੂੰ ਯੂਜ਼, ਈਵਨ ਸਿਆਣੇ ਬੰਦੇ ਵੀ ਮੈਂ ਦੇਖਿਆ ਕਿ ਉਹ ਵੀ ਸੋਸ਼ਲ ਮੀਡੀਆ ਨੂੰ ਬਹੁਤ ਜ਼ਿਆਦਾ ਵਰਤੋਂ ਕਰਦੇ ਆ ਔਰ ਮੋਬਾਈਲ ਦੀ ਵਰਤੋਂ ਜਿਹੜੀ ਆ ਬੇਹੱਦ ਕਰਦੇ ਨੇ ਔਰ ਸਕਰੀਨ ਟਾਈਮ ਇੰਨਾ ਕੁ ਉਹ ਲਗਾਤਾਰ ਵਧਾਉਂਦੇ ਜਾਂਦੇ ਨੇ, ਵੱਧਦਾ ਜਾਂਦਾ, ਜਿਹਦੇ ਕਰਕੇ ਇੰਨੀ ਕੁ ਐਡਿਕਸ਼ਨ ਉਹਨਾਂ ਨੂੰ ਲੱਗ ਚੁੱਕੀ ਆ ਕਿ ਉਹ ਹਲਕਾ ਜਿਹਾ ਵੀ ਕਈ ਵਾਰੀ ਟੂਨ ਆ ਗਈ, ਕੋਈ ਮਾੜਾ ਜਿਹਾ ਟਿੱਕ ਆਇਆ, ਕੋਈ ਉਹਨਾਂ ਨੂੰ ਕੋਈ ਮੈਸੇਜ ਆਇਆ ਤੇ ਫਟਾਫਟ ਆਪਣਾ ਮੋਬਾਈਲ ਜਿਹੜਾ ਦੇਖਣ ਲੱਗ ਜਾਂਦੇ ਆ। ਤਾਂ ਇਹ ਇੱਕ ਮਾਨਸਿਕ ਤੌਰ 'ਤੇ ਬਿਮਾਰ ਹੋਣ ਦੀਆਂ ਨਿਸ਼ਾਨੀਆਂ ਆਪਾਂ ਕਹਿ ਸਕਦੇ ਹਾਂ। ਅਤੇ ਇੱਦਾਂ ਦੀ ਜਿਹੜੀ ਵਰਤੋਂ ਹੈਗੀ ਆ ਜਾਂ ਬਾਰ-ਬਾਰ ਜਾਂ ਜ਼ਿਆਦਾ ਚੀਜ਼ ਸੋਸ਼ਲ ਮੀਡੀਆ ਦੀ ਵਰਤੋਂ ਕਰਨੀ ਜਾਂ ਜ਼ਿਆਦਾ ਮੋਬਾਈਲ ਦੀ ਵਰਤੋਂ ਕਰਨੀ, ਇੱਕ ਮਾਨਸਿਕ ਰੋਗ ਵੀ ਬਣ ਸਕਦਾ। ਇਹਦੇ ਨਾਲ ਕਾਫੀ ਸਾਰੀਆਂ ਮਾਨਸਿਕ ਬਿਮਾਰੀਆਂ ਜਿਹੜੀਆਂ ਹੈਗੀਆਂ ਉਹ ਆ ਸਕਦੀਆਂ ਨੇ। ਅਤੇ ਇਹ ਬੱਚਿਆਂ ਨੂੰ ਤਾਂ ਦੇਖੋ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਤਾਂ ਆਪਾਂ ਬਚਾ ਸਕਦੇ ਹਾਂ, ਕਿ ਛੋਟੇ ਬੱਚੇ ਨੂੰ ਇਹ ਆਦਤ ਨਾ ਪਾਈ ਜਾਵੇ, ਉਹਨਾਂ ਨੂੰ ਹੋਰ ਖਿਡੌਣੇ ਜਿਹੜੇ ਹੈਗੇ ਉਹਨਾਂ ਦੇ ਖੇਲਣ ਵਾਲੇ ਜਿਹੜੇ, ਉਹਨਾਂ ਨੂੰ ਹੀ ਵਰਤੋਂ ਲਈ ਦਿੱਤੇ ਜਾਣ, ਮੋਬਾਈਲ ਨਾ ਦਿੱਤੇ ਜਾਣ।
ਬੱਚਿਆਂ ਨੂੰ ਤਾਂ ਆਪਾਂ ਖਿਡੌਣੇ ਦੇ ਦਿਆਂਗੇ ਲਿਆ ਕੇ, ਪਰ ਜਿਹੜੇ ਘਰ ਦੇ ਵਿੱਚ ਸਿਆਣੇ ਨੇ ਉਹਨਾਂ ਨੂੰ ਕੀ ਦਈਏ?
ਹਾਂ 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 ਦੇਖੋ, ਵੱਡਿਆਂ ਨੂੰ ਵੀ ਚਾਹੀਦਾ ਕਿ, ਮੈਂ ਤਾਂ ਇਹ ਕਹਿੰਦਾ ਕਿ ਵੱਡਿਆਂ ਨੂੰ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਬੁੱਕਸ ਲੈਣ ਜਿਨ੍ਹਾਂ ਦੀ ਕੋਈ ਲਾਈਟ, ਹਾਨੀਕਾਰਕ ਲਾਈਟ ਉਹਨਾਂ ਦੀ ਅੱਖਾਂ ਵਿੱਚ ਨਹੀਂ ਜਾਏਗੀ ਤਾਂ ਹੋਰ ਨੁਕਸਾਨ ਜਿਹੜਾ ਹੈਗਾ ਬਾਡੀ ਨੂੰ ਨਹੀਂ ਹੋਊਗਾ। ਐਡਿਕਸ਼ਨ ਕਰਨੀ ਹੈ ਤੇ ਕਿਤਾਬਾਂ ਦੀ ਕਰੋ, ਗੁਰਬਾਣੀ ਹੈਗੀ ਸਾਡੇ, ਗੁਰਬਾਣੀ ਦੀ ਵਰਤੋਂ ਕਰੋ ਜੀ। ਆਪਾਂ ਗੁਰਬਾਣੀ ਪੜ੍ਹੋ ਵੀ, ਗੁਰਬਾਣੀ ਸੁਣੋ, ਤਾਂ ਮੇਰੇ ਖਿਆਲ ਉਹਦੇ ਨਾਲ ਮਾਨਸਿਕ ਸ਼ਾਂਤੀ ਵੀ ਮਿਲਦੀ ਹੈ। ਅਤੇ ਆੜੇ ਸੋਸ਼ਲ ਮੀਡੀਆ 'ਤੇ ਜਿਹੜਾ ਆਪਾਂ ਹਰ ਵੇਲੇ ਟੈਨਸ਼ਨ 'ਚ ਰਹਿੰਦੇ ਹਾਂ, ਹੈ ਬਹੁਤ ਭੱਜ ਦੌੜ 'ਚ ਰਹਿੰਦੇ ਹਾਂ, ਬੜੀ ਆਪਾਂ ਨੂੰ ਐਂ ਲੱਗੀ ਰਹਿੰਦੀ ਹੈ ਕੋਈ ਨਵੀਂ ਚੀਜ਼ ਦੇਖ ਲਈਏ, ਉਹ ਦੇਖ ਲਈਏ, ਆ ਗਿਆ, ਆ ਗਿਆ। ਸੋ ਉਹਨਾਂ ਚੀਜ਼ਾਂ ਤੋਂ ਵੀ ਆਪਾਂ ਬਚੇ ਰਵਾਂਗੇ, ਸ਼ਾਂਤੀ ਆਏਗੀ ਮਨ ਨੂੰ।
ਅਸੀਂ ਨਾ ਇੱਕ ਸਰਵੇਖਣ ਪੜ੍ਹਿਆ ਸੀ, ਤੁਹਾਨੂੰ ਵੀ ਮੈਂ ਦਿਖਾਇਆ ਸੀਗਾ ਵੀ ਸਰਵੇਖਣ ਆਇਆ।
ਹਾਂਜੀ। ਜੀ ਜੀ ਜੀ।
ਉਹ ਇੰਡੀਆ ਦੇ ਵਿੱਚ ਸਰਵੇਖਣ ਕੀਤਾ ਗਿਆ, ਲਗਭਗ 600 ਪਿੰਡਾਂ ਦੇ ਵਿੱਚ, ਪੇਂਡੂ ਇਲਾਕਿਆਂ ਦੇ ਵਿੱਚ ਸਰਵੇਖਣ ਕੀਤਾ ਗਿਆ ਤੇ ਲਗਭਗ ਨੀਅਰ ਅਬਾਊਟ ਮੇਰੇ ਹਿਸਾਬ ਨਾਲ, ਜੇ ਮੈਂ ਗਲਤ ਨਾ ਹੋਵਾਂ ਤਾਂ 75,000 ਲੋਕ ਬੱਚਿਆਂ ਦੇ ਉੱਤੇ ਸਰਵੇਖਣ ਕੀਤਾ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਹਾਂਜੀ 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 ਹਾਂਜੀ।
ਉਹਦੇ ਵਿੱਚ ਪਾਇਆ ਗਿਆ ਕਿ ਜਿਹੜੇ ਮੋਬਾਈਲ ਸਭ ਤੋਂ ਜ਼ਿਆਦਾ ਵਰਤੋਂ ਕਰਦੇ ਆ ਬੱਚੇ, ਉਹ 14 ਤੋਂ 16 ਸਾਲ ਉਮਰ ਦੇ ਬੱਚੇ ਸਭ ਤੋਂ ਵੱਧ ਜਿਹੜਾ ਮੋਬਾਈਲ ਦੇਖਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਸੋ ਇਹ ਇੱਕ ਚਿੰਤਾ ਦਾ ਵਿਸ਼ਾ।
ਇਹ ਬਰਾੜ ਸਾਹਿਬ ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਕਿਉਂਕਿ ਟੀਨ ਏਜ ਆ ਸਾਡੀ, ਟੀਨੇਜਰ ਬੱਚੇ ਜਿਹੜੇ ਆ, ਭਾਵੇਂ ਕਿ ਉਹ ਮੋਬਾਈਲ ਦੀ ਵਰਤੋਂ ਆਪਣੀ ਪੜ੍ਹਾਈ ਲਈ ਕਰ ਰਹੇ ਆ, ਪੜ੍ਹਾਈ ਦੀਆਂ ਕੁਛ ਚੀਜ਼ਾਂ ਉਹਨਾਂ ਨੇ ਦੇਖਣੀਆਂ ਨੇ ਆ ਨਾ, ਕੁਛ ਐਜੂਕੇਸ਼ਨ ਵਾਸਤੇ ਉਹਨਾਂ ਦੀ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਉਹ ਦੇਖਣੀਆਂ ਨੇ, ਪਰ ਮੋਸਟਲੀ ਦੇਖਿਆ ਗਿਆ ਕਿ 80% ਕੁ ਬੱਚੇ ਜਿਹੜੇ ਆ ਉਹ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਯੂਜ਼ ਕਰ ਰਹੇ ਹੁੰਦੇ ਉੱਥੇ, ਜਿਹੜਾ ਕਿ ਨਾ ਕਿ ਉਹਨਾਂ ਨੂੰ ਨੁਕਸਾਨ ਕਰਦਾ ਬਲਕਿ ਸਾਡੇ ਸਮਾਜ ਵਾਸਤੇ ਵੀ ਉਹ ਜਿਹੜਾ ਹੈਗਾ ਖਤਰਨਾਕ ਹੋਏਗਾ। ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚੇ ਜਿਹੜੇ ਹੈਗੇ ਆ ਕਈ ਕਿਸੇ ਵੀ ਮਤਲਬ ਇਸ ਤਰ੍ਹਾਂ ਦੀ ਜਿਹੜੀ ਵੱਧ ਜਿਹੜਾ ਸੋਸ਼ਲ ਮੀਡੀਆ ਨੂੰ ਵਾਚ ਕਰਨਾ, ਉਹਦੇ ਨਾਲ ਉਹਨਾਂ ਦੀ ਪੜ੍ਹਾਈ ਦਾ ਵੀ ਨੁਕਸਾਨ ਹੋਏਗਾ ਅਤੇ ਨਾਲ ਦੀ ਨਾਲ ਉਹਨਾਂ ਦੀ ਸਿਹਤ ਦਾ ਵੀ ਜਿਹੜਾ ਹੈਗਾ ਨੁਕਸਾਨ ਹੋ ਸਕਦਾ ਜੀ। ਜੀ।
ਅਸੀਂ ਦੇਖਦੇ ਹਾਂ ਕਿ ਜਿਹੜੀਆਂ ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹਿ ਗਈਆਂ ਹੁਣ ਬੱਚਿਆਂ ਦੀਆਂ।
ਹਾਂ, ਬਿਲਕੁਲ ਬਿਲਕੁਲ ਜੀ।
ਖੁਰਾਕਾਂ ਨਾ ਹੋਣ ਕਰਕੇ ਜਿਹੜੇ ਪਿੰਡ ਸ਼ਹਿਰਾਂ ਦੇ ਵਿੱਚ ਬੱਚੇ ਆ, ਖਾਸ ਤੌਰ ਤੇ ਆਪਾਂ ਦੇਖਦੇ ਹਾਂ ਸਕੂਲਾਂ ਕਾਲਜਾਂ ਦੇ ਵਿੱਚ, ਤਾਂ ਉਹਨਾਂ ਦੀ ਸਿਹਤ ਤੇ ਬਹੁਤ ਵੱਡਾ ਅਸਰ ਪੈ ਰਿਹਾ।
ਹੂੰ। ਹਾਂਜੀ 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 ਬਿਲਕੁਲ। ਹੂੰ।
ਤੇ ਉਹਦੇ ਵਿੱਚ ਅਸੀਂ ਇੱਕ ਹੋਰ ਵੀ ਚੀਜ਼ ਦੇਖੀ ਆਪਾਂ ਗਿੱਲ ਸਾਹਿਬ, ਵੀ ਆਪਾਂ ਦੇਖਿਆ ਛੋਟੇ ਛੋਟੇ ਬੱਚਿਆਂ ਦੇ, ਚਾਹੇ ਉਹ ਪੰਜਵੀਂ ਕਲਾਸ ਦਾ ਬੱਚਾ ਜਾਂ ਛੇਵੀਂ ਦਾ, ਸੱਤਵੀਂ, 10ਵੀਂ ਤੱਕ ਬੱਚਿਆਂ ਦੇ ਆਪਾਂ ਐਨਕਾਂ ਲੱਗੀਆਂ ਦੇਖੀਆਂ।
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ, ਹਾਂ।
ਮਤਲਬ ਕਿ ਸਕੂਲ ਦੇ ਵਿੱਚ, ਜੇ ਸਕੂਲਾਂ ਦੇ ਵਿੱਚ ਜਾਂਦੇ ਆ, ਪ੍ਰਾਈਵੇਟ ਸਕੂਲ ਹੋਣ ਚਾਹੇ ਉਹ ਸਰਕਾਰੀ ਸਕੂਲ ਹੋਣ, ਵੱਡੀ ਤਾਦਾਦ ਦੇ ਵਿੱਚ ਬੱਚਿਆਂ ਦੇ ਐਨਕਾਂ ਲੱਗੀਆਂ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਤੇ ਮੈਨੂੰ ਲੱਗਦਾ ਸ਼ਾਇਦ ਇਹੀ ਇਹਦਾ ਪ੍ਰਭਾਵ ਪੈ ਰਿਹਾ ਬੱਚਿਆਂ ਤੇ।
ਐਨਕਾਂ ਲੱਗ ਰਹੀਆਂ ਜੀ। ਦੇਖੋ ਜੀ, ਨਿਗਾਹ ਜਿਹੜੀ ਕਮਜ਼ੋਰ ਹੋ ਰਹੀ ਆ ਬੱਚਿਆਂ ਦੀ, ਇੱਕ ਤਾਂ ਖਾਦ ਖੁਰਾਕ ਚੰਗੀ ਨਹੀਂ। ਤੁਸੀਂ ਦੇਖਿਆ ਕਿ ਆਪਾਂ ਜਦੋਂ ਸਕੂਲਾਂ ਕਾਲਜਾਂ ਵਿੱਚ ਜਾਂਦੇ ਜਦੋਂ
ਨਹੀਂ, ਖੁਰਾਕ ਦੀ ਤੁਸੀਂ ਕਿਉਂ ਗੱਲ ਕਰੀ? ਮੋਬਾਇਲ ਖੁਰਾਕ ਹੀ ਇੱਕ ਇਹਨਾਂ ਦੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਇਹਦੇ ਤੇ ਬੈਠੇ।
<laughs> ਮੋਬਾਈਲ ਨੂੰ ਖਾਂਦੇ ਆ।
ਹਾਂ, ਬਿਲਕੁਲ।
ਜਿਹੜੀ ਚੰਗੀ ਖੁਰਾਕ ਹੈ ਬੱਚੇ ਉਹ ਛੱਡੀ ਜਾ ਰਹੇ ਆ। ਮੈਂ ਦੇਖਿਆ ਕਿ ਬੱਚੇ ਬਰਗਰ, ਪੀਜ਼ੇ, ਨੂਡਲਸ, ਜਿਹੜੇ ਜੰਕ ਫੂਡ ਹੈ ਜਾਂ ਆਪਾਂ ਕਹਿ ਦਈਏ ਫਾਸਟ ਫੂਡ ਆ, ਉਹਨਾਂ ਵੱਲ ਜ਼ਿਆਦਾ ਧਿਆਨ ਰੱਖਦੇ ਆ, ਜਿਹੜਾ ਘਰ ਦਾ ਬਣਿਆ ਖਾਣਾ ਉਹਨੂੰ ਨਹੀਂ ਖਾਂਦੇ। ਅਤੇ ਕਈ ਵਾਰ ਅੱਗੇ ਬੱਚੇ ਦੇਖਿਆ ਤੁਸੀਂ ਸਵੇਰੇ ਸਕੂਲਾਂ ਵਿੱਚ ਵੀ ਭੁੱਖੇ ਆ ਜਾਂਦੇ, ਕਾਲਜਾਂ ਵਾਲੇ ਬੱਚੇ ਵੀ, ਸਿਆਣੇ ਆ ਬੱਚੇ, ਫਿਰ ਵੀ ਸਵੇਰੇ ਖਾਲੀ ਪੇਟ ਆ ਜਾਂਦੇ ਨੇ, ਜਿਹਦੇ ਕਰਕੇ ਬੱਚਿਆਂ ਦੀ ਜਿਹੜੇ ਖੁਰਾਕੀ ਤੱਤ ਹੈ ਇੱਕ ਤਾਂ ਉਹ ਪੂਰੇ ਨਹੀਂ ਹੁੰਦੇ, ਜਿਨ੍ਹਾਂ ਕਰਕੇ ਬੱਚਿਆਂ ਨੂੰ ਵੈਸੇ ਵੀ ਵੀਕਨੈਸ ਹੁੰਦੀ ਹੈ ਜੀ, ਅੱਖਾਂ ਦੀ ਤਾਂ ਕਮਜ਼ੋਰੀ ਹੋਏਗੀ। ਤਾਂ ਇਹਦੇ ਨਾਲ ਨਾਲ ਜੇ ਬੱਚੇ ਉਹਦੇ ਨਾਲ ਨਾਲ ਬੱਚੇ ਜਿਹੜੇ ਆਪਣਾ ਮੋਬਾਈਲ ਦੀ ਵਰਤੋਂ ਜ਼ਿਆਦਾ ਕਰਦੇ ਤੇ ਉਹਨਾਂ ਨਾਲ ਹੋਰ ਵੀ ਅੱਖਾਂ ਦੀ ਜਿਹੜੀ ਹੈਗੀ ਆ ਵੀਕਨੈਸ ਆਏਗੀ, ਅੱਖਾਂ ਦੀ ਜਿਹੜੀ ਨਿਗਾਹ ਹੈਗੀ ਆ, ਜਿਹੜੀ ਆਈਸਾਈਟ ਹੈ, ਉਹ ਸਾਡੀ ਵੀਕ ਹੋਏਗੀ, ਪੱਕਾ ਗੱਲ।
ਅਸੀਂ ਤਾਂ ਕਹਿੰਦੇ ਹਾਂ ਭਾਈ ਮੋਬਾਇਲ ਦੇਖੋ, ਠੀਕ, ਅਸੀਂ ਤਾਂ ਕਹਿੰਦੇ ਦੇਖੋ, ਅਸੀਂ ਨਹੀਂ ਕਹਿੰਦੇ ਨਾ ਦੇਖੋ, ਪਰ ਇੱਕ ਟਾਈਮ ਉਹਦਾ ਰੱਖੋ, ਉਹਦੇ ਵਿੱਚ ਤੁਸੀਂ ਦੇਖੋ ਵੀ ਅਸੀਂ ਕੀ ਦੇਖਣਾ।
ਹਾਂ, ਮੋਬਾਈਲ ਦੇਖੋ, ਦੇਖੋ, ਹਾਂ। ਹਾਂ। ਹੂੰ।
ਤੁਹਾਨੂੰ ਅੱਜ ਕੱਲ੍ਹ ਕਹਿੰਦੇ ਵੀ ਅਸੀਂ ਬਹੁਤ ਜ਼ਿਆਦਾ ਸਾਧਨ ਨੇ, ਸੋਸ਼ਲ ਮੀਡੀਆ ਬਹੁਤ ਵੱਡਾ ਸਾਧਨ ਹੈ ਇੱਕ ਤੁਹਾਡੇ ਕੋਲੇ, ਤਰੱਕੀ ਕਰਨ ਦਾ ਬਹੁਤ ਵੱਡਾ ਸਾਧਨ ਆ।
ਹੂੰ। ਬਿਲਕੁਲ। ਹਾਂਜੀ, ਹਾਂਜੀ।
ਤੁਹਾਡੇ ਕੋਲ ਕੋਈ ਕਲਾ ਹੈਗੀ ਆ, ਉਸ ਕਲਾ ਨੂੰ ਇਹਦੇ ਵਿੱਚ ਕੈਮਰੇ 'ਚ ਕੈਦ ਕਰਕੇ ਲੋਕਾਂ ਤੱਕ ਲੈ ਕੇ ਜਾਓ, ਲੋਕਾਂ ਤੱਕ ਪਹੁੰਚਾਓ ਉਹਨੂੰ।
ਹਾਂ, ਹਾਂ। ਹੂੰ।
ਤੁਹਾਡੀ ਕਲਾ ਅੱਛੀ ਹੋਈ ਤਾਂ ਲੋਕ ਜ਼ਰੂਰ ਉਹਨੂੰ ਪਸੰਦ ਕਰਨਗੇ।
ਬਿਲਕੁਲ, ਬਿਲਕੁਲ। ਬਿਲਕੁਲ, ਬਿਲਕੁਲ।
ਸੋ ਕਹਿਣ ਤੋਂ ਭਾਵ ਇਹ ਵੀ ਇਹਨੂੰ ਮਿਸਯੂਜ਼ ਨਾ ਕੀਤਾ ਜਾਵੇ, ਠੀਕ ਹੈ।
ਹੂੰ, ਹੂੰ।
ਜਿੰਨਾ ਵੀ ਵੱਧ ਤੋਂ ਵੱਧ ਹੁੰਦਾ, ਸੋਸ਼ਲ ਮੀਡੀਆ ਸਾਡਾ ਇੱਕ ਅੱਛਾ ਪਲੇਟਫਾਰਮ ਆ, ਇਹਨੂੰ ਅਸੀਂ ਨਿੰਦਣ ਵਾਲੇ ਨਿੰਦ ਨਹੀਂ ਰਹਿ ਗਏ ਅਸੀਂ, ਪਰ ਅਸੀਂ ਜਦੋਂ ਇਹਦੀ ਵੱਡੀ ਪੱਧਰ 'ਤੇ ਜਿਹੜੀ ਦੁਰਵਰਤੋਂ ਹੋ ਰਹੀ ਆ, ਉਹਦੇ ਸੰਬੰਧ ਵਿੱਚ ਅਸੀਂ ਜ਼ਰੂਰ ਚਿੰਤਾ ਜ਼ਾਹਰ ਕਰ ਰਹੇ ਹਾਂ ਇਹਦੇ ਤੇ ਕਿ ਇਹ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਹੜੇ ਪੇਰੈਂਟਸ ਨੇ, ਪੇਰੈਂਟਸ ਦਾ ਵੀ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਵੀ ਬੱਚਿਆਂ ਦੇ ਕੋਲੇ ਮੋਬਾਇਲ ਨੇ।
ਹਾਂਜੀ। ਹੂੰ, ਹੂੰ, ਬਿਲਕੁਲ, ਬਿਲਕੁਲ। ਹਾਂਜੀ, ਹਾਂਜੀ।
ਅੱਛਾ, ਹੋਰ ਦੇਖੋ ਤੁਸੀਂ, ਮੈਂ ਪੰਜਾਬ ਦੇ ਵਿੱਚ ਹੋਰ ਗੱਲ ਦੇਖੀ ਹੈ ਸਾਰਿਆਂ ਦੇ ਵਿੱਚ ਆਪਣੇ ਕਿ ਇੱਕ ਤਾਂ ਨਾਰਮਲ ਪ੍ਰਾਈਸ ਦੇ ਰੇਟਾਂ ਦੇ ਮੋਬਾਇਲ ਹੁੰਦੇ ਆ, ਕੋਈ 10,000, ਕੋਈ 15,000 ਦਾ, ਪਰ ਅੱਜ ਸਾਡੇ ਟ੍ਰੈਂਡ ਬੜਾ ਚੱਲਿਆ ਹੋਇਆ ਪੰਜਾਬੀਆਂ ਦੇ ਵਿੱਚ ਮੋਬਾਇਲ ਨੇ ਮੋਬਾਇਲ ਐਪਲ ਜੋ ਸੌਰੀ ਉਹ ਦੂਸਰੀ ਕੰਪਨੀ ਦੀ
ਹੂੰ। ਹਾਂਜੀ, ਹਾਂਜੀ। ਹੂੰ। ਹਾਂਜੀ, ਬਿਲਕੁਲ। ਉਹ ਮਹਿੰਗੇ ਮੋਬਾਈਲ ਲੈਣ ਦਾ। ਕਹਿੰਦੇ ਜੇ ਕਹਿੰਦੇ ਜੀ ਉਹ ਮੋਬਾਈਲ ਲੈਣਾ ਜਿਹਦੇ ਸੇਬ 'ਤੇ ਦੰਦੀ ਵੱਢੀ ਹੋਈ ਹੈ, ਦੰਦੀ ਵੱਢੀ ਵਾਲਾ ਸੇਬ ਉੱਤੇ ਵਗਿਆ ਹੋਵੇ, ਉਹ ਮੋਬਾਈਲ ਲੈਣਾ ਜੀ।
ਦੰਦੀ ਵੱਡੀ ਹੋਵੇ। ਹਾਂ, ਇਹ ਵੀ ਜਿਹੜਾ ਸਾਡਾ ਜਿਹੜਾ ਪੰਜਾਬ ਦੇ ਵਿੱਚ ਜਿਵੇਂ ਸਾਡੇ ਕੋਲ ਮੋਬਾਇਲ ਮਹਿੰਗੇ ਆ, ਤੇ ਚਲੋ ਹੋਣੀਆਂ ਚਾਹੀਦੀਆਂ ਹਰ ਇੱਕ ਚੀਜ਼ ਕੋਲੇ, ਬੰਦੇ ਕੋਲੇ ਜਿਹਦੇ ਕੋਲੇ ਵੀ ਸਰਦਾ ਹੈਗਾ ਘਰੋਂ, ਉਹਨੂੰ ਆਪਣੇ ਸ਼ੌਂਕ ਪੂਰੇ ਕਰਨੇ ਚਾਹੀਦੇ।
ਹਾਂ। ਹੂੰ।
ਇਹ ਨਹੀਂ ਅਸੀਂ ਕਹਿੰਦੇ ਕਿ ਨਹੀਂ ਕਰਨੇ ਚਾਹੀਦੇ, ਪਰ ਪੰਜਾਬੀ ਦੇ ਵਿੱਚ ਕਹਿੰਦੇ ਵੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ, ਠੀਕ ਹੈ।
ਹੂੰ, ਬਿਲਕੁਲ। ਪੈਰ ਪਸਾਰਨੇ ਚਾਹੀਦੇ, ਬਿਲਕੁਲ ਜੀ, ਬਿਲਕੁਲ।
ਵੀ ਇਹ ਨਹੀਂ ਹੈਗਾ ਕਿ ਅੱਜ ਸਾਡੇ ਪੰਜਾਬ ਦੇ ਵਿੱਚ ਕੀ ਗੱਲ ਹੁੰਦੀ ਹੈ ਕਿ ਜੇ ਕਿਸੇ ਗੁਆਂਢੀਆਂ ਨੇ ਗੱਡੀ ਲਿਆਂਦੀ ਆ ਆਲਟੋ, ਤੇ ਮੇਰੇ ਵਰਗਾ ਕਹਿੰਦਾ ਮੈਨੂੰ ਭਲਾ ਕਰਜ਼ਾ ਚੱਕਣਾ ਪੈ ਜਾਏ ਭਾਈ, ਵੱਡੀ ਲੈ ਕੇ ਆਉਂਗਾ ਮੈਂ ਤਾਂ, ਫੋਰਚੂਨਰ ਲੈ ਕੇ ਆਉਂਗਾ ਜਾਂ ਹੋਰ ਲੈ ਕੇ ਆਊਂ।
ਹੂੰ, ਹੂੰ। ਹੂੰ, ਉਹ ਤੋਂ ਵੱਡੀ ਲੈ ਕੇ ਆਉਣੀ। ਹਾਂ, ਬਿਲਕੁਲ। ਹੂੰ, ਬਿਲਕੁਲ। ਹਾਂਜੀ।
ਸੋ ਸਾਡੇ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਭੇਡ ਚਾਲ ਚੱਲੀ ਹੋਈ ਪੰਜਾਬੀਆਂ ਦੇ ਵਿੱਚ।
ਹੂੰ, ਹੂੰ। ਬਿਲਕੁਲ ਜੀ, ਬਿਲਕੁਲ, ਬਿਲਕੁਲ।
ਤੇ ਅਸੀਂ ਤਾਂ ਚਾਹੁੰਦੇ ਹਾਂ, ਸਾਡਾ ਤਾਂ ਇੱਕ ਸੁਨੇਹਾ ਪਬਲਿਕ ਦੇ ਵਿੱਚ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਕੁ ਵੀ ਸਾਡਾ ਦਾਇਰਾ ਹੈਗਾ, ਅਸੀਂ ਉਸ ਦਾਇਰੇ ਦੇ ਵਿੱਚ ਰਹਿ ਕੇ ਕੋਈ ਵੀ ਕੰਮ ਆ, ਅਸੀਂ ਇਹ ਇਕੱਲੇ ਮੋਬਾਇਲ ਦੀ ਜਾਂ ਹੋਰ ਨਜਾਇਜ਼ ਖਰਚਿਆਂ ਦੀ ਗੱਲ ਨਹੀਂ ਕਰਦੇ, ਦਾਇਰੇ ਦੇ ਵਿੱਚ ਰਹਿ ਕੇ ਅਸੀਂ ਆਪਦਾ ਕੰਮ ਕਰੀਏ ਤਾਂ ਸਾਨੂੰ ਬਹੁਤ ਵਧੀਆ ਸ਼ੋਭਾ ਦਿੰਦਾ ਹੈ ਕੰਮ।
ਹੂੰ, ਹੂੰ। ਹੂੰ। ਹੂੰ, ਹੂੰ।
ਤੇ ਮੋਬਾਇਲ ਦਾ ਜਿਹੜੀ ਗੱਲ ਕੀਤੀ ਸੀ ਅਸੀਂ ਕਿ ਮੋਬਾਇਲ ਦੀ ਦੁਰਵਰਤੋਂ ਹੋ ਰਹੀ ਹੈ, ਇਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੀ ਸਿਹਤ 'ਤੇ, ਦਿਮਾਗ 'ਤੇ ਤੇ ਅੱਖਾਂ 'ਤੇ ਬਹੁਤ ਵੱਡੀ ਪੱਧਰ ਤੇ ਅਸਰ ਹੋ ਸਕਦਾ। ਠੀਕ ਹੈ, ਸੋ
ਅਸਰ ਆਪਾਂ ਕਹਿੰਦੇ ਕਿ ਬਰਾੜ ਸਾਹਿਬ ਹੋ ਵੀ ਰਿਹਾ ਅਸਰ। ਮੈਨੂੰ ਤਾਂ ਇਹ ਲੱਗਦਾ ਕਿ ਜਿਹੜੇ ਬੱਚੇ ਜ਼ਿਆਦਾ ਮੋਬਾਈਲ 'ਤੇ ਰਹਿੰਦੇ ਨੇ ਜਾਂ ਉਹਨਾਂ ਨੂੰ ਐਡਿਕਸ਼ਨ ਹੋ ਚੁੱਕੀ ਹੈ, ਉਹਨਾਂ ਨੂੰ ਆਪਣੇ ਮਾਨਸਿਕ ਰੋਗਾਂ ਦੇ ਡਾਕਟਰ ਕੋਲ, ਨਸ਼ਾ ਹੋ ਗਿਆ ਜੀ, ਨਸ਼ਾ ਹੋ ਗਿਆ ਜਿਨ੍ਹਾਂ ਨੂੰ, ਉਹਨਾਂ ਨੂੰ ਮਾਨਸਿਕ ਰੋਗਾਂ ਦੇ ਡਾਕਟਰ ਪਾਸ ਜਾਣਾ ਚਾਹੀਦਾ, ਕਿਉਂਕਿ ਇਹ ਵੀ ਇੱਕ ਮਾਨਸਿਕ ਰੋਗ ਬਣ ਜਾਂਦਾ ਜੀ।
ਐਡਿਕਸ਼ਨ ਦਾ ਮਤਲਬ ਨਸ਼ਾ, ਨਸ਼ਾ ਹੋ ਗਿਆ, ਨਸ਼ਾ ਹੋ ਗਿਆ, ਨਸ਼ਾ ਹੋ ਚੁੱਕਾ। ਅੱਛਾ, ਤੁਸੀਂ ਨਸ਼ੇ ਦੀ ਗੱਲ ਕੀਤੀ, ਨਸ਼ੇ ਦੀ ਗੱਲ ਕੀਤੀ, ਇਹ ਵੀ ਇੱਕ ਨਸ਼ਾ ਹੀ ਹੈ ਸਮਝ ਲਓ ਫਿਰ, ਠੀਕ ਹੈ।
ਜੀ। ਹਾਂ, ਬਿਲਕੁਲ ਨਸ਼ਾ ਜੀ ਪੱਕਾ।
ਜਿਵੇਂ ਆਪਾਂ ਕਹਿੰਦੇ ਯਾਰ ਉਹ ਫਲਾਨਾ ਚੀਜ਼ ਦਾ ਆਦਤ ਪੈ ਗਈ ਹੈ।
ਹਾਂ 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 ਹਾਂ,
ਆਦਤ ਕੀ ਹੈ? ਨਸ਼ਾ ਕੀ ਹੈ? ਇੱਕ ਆਦਤ, ਆਦਤ ਆ।
ਆਦਤ ਹੈ ਜੀ। ਹੂੰ ਹੂੰ।
ਮੇਰੇ ਯਾਦ ਆ, ਮੈਂ ਇੱਕ ਵਾਰੀ ਕਿਸੇ ਵੱਡੇ ਡਾਕਟਰ ਦੀ ਇੰਟਰਵਿਊ ਕਰਨ ਗਿਆ ਤੇ ਮੈਂ ਉਹਨਾਂ ਕੋਲੇ ਜਾਣਾ ਸੀ, ਇੰਟਰਵਿਊ ਕਰਨ ਗਿਆ ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਡਾਕਟਰ ਸਾਹਿਬ ਤੁਸੀਂ ਐਂ ਕਰਕੇ ਵੀ ਤੁਸੀਂ ਲੋਕਾਂ ਦਾ ਨਸ਼ਾ ਛਡਾਉਂਦੇ ਹੋ।
ਹਾਂਜੀ। ਹੂੰ ਹੂੰ ਹੂੰ।
ਮੈਨੂੰ ਕਹਿੰਦਾ ਕਿ ਬਰਾੜ ਸਾਹਿਬ ਨਹੀਂ, ਅਸੀਂ ਨਸ਼ਾ ਨਹੀਂ ਛਡਾਉਂਦੇ।
ਨਸ਼ਾ ਨਹੀਂ ਛੁਡਾਉਂਦੇ। ਹੂੰ।
ਕਹਿੰਦਾ ਦੁਨੀਆ ਤੇ ਕੋਈ ਦਵਾਈ ਨਹੀਂ ਤੇ ਕੋਈ ਡਾਕਟਰ ਨਹੀਂ ਜਿਹੜਾ ਨਸ਼ਾ ਛਡਾ ਦੂਗਾ।
ਹਾਂ, ਬਿਲਕੁਲ ਬਿਲਕੁਲ।
ਮੈਂ ਹੈਰਾਨ ਹੋ ਗਿਆ ਉਹਦੀ ਗੱਲ ਸੁਣ ਕੇ। ਮੈਂ ਕਿਹਾ ਵੀ ਹੈਂ, ਵੀ ਤੁਹਾਡੇ ਕੋਲ ਤਾਂ ਇੰਨੀਆਂ ਵੱਡੀਆਂ ਲਾਈਨਾਂ ਲੱਗੀਆਂ ਪਈਆਂ।
ਹੂੰ ਹੂੰ ਹੂੰ।
ਤਾਂ ਮੈਨੂੰ ਉਹਨੇ ਕੁੱਲ ਮਿਲਾ ਕੇ ਇਹ ਗੱਲ ਕਹੀ ਕਿ ਅਸੀਂ ਨਸ਼ਾ ਨਹੀਂ ਛਡਾਉਂਦੇ, ਅਸੀਂ ਆਦਤ ਛਡਾਉਂਦੇ।
ਆਦਤ ਛੁਡਾਉਂਦੇ ਹਾਂ, ਸਹੀ ਗੱਲ ਹੈ ਬਿਲਕੁਲ।
ਮੈਨੂੰ ਕਹਿੰਦੇ ਤੁਸੀਂ ਵੀ ਨਸ਼ਾ ਕਰਦੇ ਹੋ, ਮੈਂ ਵੀ ਨਸ਼ਾ ਕਰਦਾ।
ਹੂੰ ਹੂੰ ਹੂੰ।
ਮੰਜੇ ਤੇ ਜਿਹੜਾ ਪਿਆ ਬਜ਼ੁਰਗ ਉਹ ਵੀ ਨਸ਼ਾ ਕਰਦਾ।
ਬਿਲਕੁਲ ਬਿਲਕੁਲ।
ਕਿਸੇ ਨੂੰ ਸੋਹਣਾ ਕੱਪੜੇ ਪਾਉਣ ਦਾ ਨਸ਼ਾ, ਕਿਸੇ ਨੂੰ ਚਾਹ ਦਾ ਨਸ਼ਾ, ਕਿਸੇ ਨੂੰ ਰੋਟੀ ਦਾ ਨਸ਼ਾ, ਕਿਸੇ ਨੂੰ ਮਤਲਬ ਕਿ ਹਰ ਇੱਕ ਬੰਦੇ ਦੇ ਜਿਹੜੇ ਸ਼ੌਂਕ ਨੇ ਉਹਦੀ ਆਦਤ ਬਣ ਚੁੱਕੀ ਆ, ਉਹਨੂੰ ਅਸੀਂ ਨਸ਼ਾ ਕਹਿ ਸਕਦੇ ਹਾਂ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਨਸ਼ਾ ਕਹਿ ਦਿੰਦੇ। ਸਿਆਣਿਆਂ ਨੇ ਕਿਹਾ ਵੀ ਐਕਸੈਸ, ਅੰਗਰੇਜ਼ੀ ਦੇ ਵਿੱਚ ਇੱਕ ਲਫ਼ਜ਼ ਆਪਣਾ ਪ੍ਰਵਰਬ ਹੈ ਜੀ, excess of everything is bad. ਵੀ ਜਿਹੜੀ ਵੀ ਚੀਜ਼ ਦੀ ਜਿਹੜੀ ਵੱਧ ਵਰਤੋਂ ਆ, ਉਹ ਸਾਡੇ ਲਈ ਬੁਰੀ ਆ, ਉਹ ਮਾੜੀ ਆ, ਉਹੀ ਨਸ਼ਾ, ਹੋਰ ਕੋਈ ਚੀਜ਼ ਨਹੀਂ ਹੈਗੀ। ਨਸ਼ਾ ਕੋਈ ਹੋਰ ਵੱਖਰੀ ਚੀਜ਼ ਨਹੀਂ ਹੈ ਜੀ। ਹਾਂਜੀ ਬਿਲਕੁਲ।
ਅਸੀਂ ਆਦੀ ਹੋ ਚੁੱਕੇ ਹਾਂ। ਪਰ ਇਹ ਤੁਹਾਨੂੰ ਨਾ ਤੁਹਾਡਾ ਪੰਜਾਬ ਦੇ ਲੋਕ ਜਿਹੜੇ ਖਾਸ ਤੌਰ ਤੇ ਸਾਡੇ ਪੰਜਾਬੀ ਨੇ, ਬਹੁਤ ਸਤਿਕਾਰਯੋਗ ਨੇ, ਤੇ ਅਸੀਂ ਉਹਨਾਂ ਨੂੰ ਇੱਕ ਸਲਾਹ ਵੀ ਲਵਾਂਗੇ ਉਹਨਾਂ ਤੋਂ ਵੀ ਕਿਤੇ ਕਿੱਦਾਂ ਇਹਦਾ ਹੱਲ ਕੀਤਾ ਜਾ ਸਕਦਾ।
ਹੂੰ ਹੂੰ
ਬਹੁਤ ਵੱਡੇ ਬੁੱਧੀਜੀਵੀ ਨੇ ਸਮਾਜ ਦੇ ਵਿੱਚ ਸਾਡੇ ਦੇ, ਸਿਆਣੇ ਲੋਕ ਨੇ।
ਹੂੰ, ਬਿਲਕੁਲ।
ਇਸ ਚੀਜ਼ ਨੂੰ ਅਸੀਂ ਹੌਲੀ ਹੌਲੀ ਕੋਸ਼ਿਸ਼ ਕਰਾਂਗੇ ਕਿ ਇਸ ਚੀਜ਼ ਨੂੰ ਅਸੀਂ ਕੰਟਰੋਲ ਕਰ ਸਕੀਏ।
ਬਿਲਕੁਲ ਜੀ, ਬਿਲਕੁਲ।
ਸੋ ਅਸੀਂ ਫਿਰ ਦੁਬਾਰਾ ਕਹਿੰਦੇ ਹਾਂ ਕਿ ਮੋਬਾਇਲ ਨੂੰ ਵਰਤੋ, ਸੋਸ਼ਲ ਮੀਡੀਆ ਦੀ ਵਰਤੋਂ ਜ਼ਰੂਰ ਕਰੋ, ਪਰ ਹੱਦ ਦੇ ਵਿੱਚ ਰਹਿ ਕੇ, ਤਾਂ ਕਿ ਅਸੀਂ ਆਪਣੇ ਸਰੀਰ ਨੂੰ ਕੋਈ ਰੋਗ ਨਾ ਲਾ ਲਈਏ। ਉਸ ਬਿਮਾਰੀ ਤੋਂ ਬਚਣ ਲਈ ਜਿਹੜਾ ਸਾਡਾ ਹੈਗੀ ਜ਼ਰੂਰਤ ਆ, ਅਸੀਂ ਉਸ ਹਿਸਾਬ ਨਾਲ ਇਹਨੂੰ ਵਰਤੋਂ ਕਰੀਏ। ਸੋ ਮੇਰੇ ਨਾਲ ਸਰਦਾਰ ਪ੍ਰਵਿੰਦਰ ਸਿੰਘ ਜੀ ਗਿੱਲ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਇਹਨਾਂ ਨੇ ਮੋਬਾਇਲ ਦੇ ਸੰਬੰਧ ਦੇ ਵਿੱਚ। ਸੋ ਅਸੀਂ ਆਸ ਕਰਦੇ ਹਾਂ ਕਿ ਇਹ ਜਾਣਕਾਰੀ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਸਾਨੂੰ ਦੱਸਿਆ, ਸਲਾਹ ਵੀ ਦਿੱਤੀ ਦੇਣ ਲੋਕ ਵੀ ਬਈ ਅਗਲਾ ਵਿਸ਼ੇ ਦੇ ਵਿੱਚ ਅਸੀਂ ਕਿਸ ਵਿਸ਼ੇ ਦੇ ਉੱਤੇ ਗੱਲ ਕਰੀਏ, ਤਾਂ ਕਿ ਲੋਕਾਂ ਦੇ ਸਹਿਯੋਗ ਦੇ ਨਾਲ ਅਸੀਂ ਅੱਗੇ ਹੋਰ ਜਿਹੜਾ ਟੌਪਿਕ ਆ, ਨਵਾਂ ਜਿਹੜਾ ਵਿਸ਼ਾ, ਉਹਦੇ 'ਤੇ ਅਸੀਂ ਗੱਲ ਕਰ ਸਕੀਏ। ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਮੁਲਾਕਾਤ ਨੂੰ ਜ਼ਰੂਰ ਪਸੰਦ ਕਰੋਗੇ। Thank you.